ਆ ਹੁਣ ਕਿੱਧਰ ਚੱਲੀ? ਬੋ ਮੈਂ ਮਰ ਜਾ। ਨੀ ਜੱਸੀ, ਆ ਗੱਲ ਸੁਣ ਮੇਰੀ ਨਾ, ਹੁਣ ਕਿੱਥੇ ਚੱਲੀ ਐ?
ਕੂੜਾ ਡੇਗਣ ਚੱਲੀ ਆਂ, ਦਿਖਦਾ ਨਹੀਂ ਹੈਗਾ ਕੂੜਾ ਇਹਦੇ ਵਿੱਚ?
ਉਹ ਤਾਂ ਫਿਰ ਮੈਨੂੰ ਦਿਖਦਾ ਹੈ। ਮੈਂ ਤੈਨੂੰ ਐ ਕਹਿਨੀ ਆ, ਹੁਣ ਵੇਲਾ ਤਾਂ ਦੇਖ ਲੈ ਕਿਹੜਾ ਹੋਇਆ ਪਿਆਗਾ। ਹੁਣ ਨਹੀਂ, ਸਿਖਰ ਦੁਪਹਿਰਾ ਹੋ ਰਿਹਾਗਾ, ਮਾੜੀ ਮੋਟੀ ਤਾਂ ਤੂੰ ਸ਼ਰਮ ਕਰ ਲੈ।
ਕਿਉਂ, ਵੇਲੇ ਨੂੰ ਕੀ ਹੋਇਆ?
ਹੁਣ ਤੂੰ ਦੁਪਹਿਰੇ ਨੂੰ ਬਾਹਰੇ ਜਾਵੇਂਗੀ?
ਨਾ ਫੇਰ ਕੀ ਹੋ ਗਿਆ, ਕੂੜਾ ਨੀ ਡੇਗ ਕੇ ਆਉਣਾ? ਸਵੇਰ ਦਾ ਪਿਆ ਉਰੇ।
ਨਹੀਂ ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਹੁੰਨੀ ਆ ਭਾਈ, ਵੇਲੇ ਸਿਰ ਕੰਮ ਨਿਬੇੜ ਲਿਆ ਕਰ। ਜੇ ਠੰਡੇ ਠੰਡੇ ਕੰਮ ਨਿਬੇੜ ਲੈ ਤੇ ਉਦੋਂ ਕੂੜਾ ਡੇ ਗਿਆ ਮੈਂ, ਹੁਣ ਦੁਪਹਿਰੇ ਨੂੰ ਤਾਂ ਨਾ ਤੈਨੂੰ ਪਕਾਈ ਕਰਨੀ ਪਵੇ।
ਤੁਸੀਂ ਕੀ ਲੈਣਾ ਹੈ? ਮੇਰੀ ਪਕਾਈ ਹੋਊਗੀ, ਤੁਹਾਡੀ ਤਾਂ ਨਹੀਂ ਪਕਾਈ ਹੁੰਦੀ ਹੈਗੀ। ਨਾਲੇ ਜਦੋਂ ਮੈਂ ਕੰਮ ਕਰਦੀ ਆ, ਉਹ ਤਾਂ ਤੂੰ ਨਹੀਂ ਕਰਨ ਦਿੰਦੀ ਹੈਗੀ, ਨਹੀਂ ਕਰੀ ਜਾਂਦੀ, ਕਰਦੀ ਨਹੀਂ ਕਰਦੀ ਨਹੀਂ ਹੈ, ਤੂੰ ਕਿਸੇ ਪਾਸੇ ਮਾਣ ਨਹੀਂ ਹੈਗੀ।
ਵੀਰ ਦੁਪਹਿਰੇ ਨੂੰ ਭੈੜਾ ਲੱਗਦਾ ਹੈਗਾ, ਬਾਹਰ ਅੰਦਰ ਜਾਂਦਾ, ਸਾਰੇ ਤਾਂ ਬਾਹਰ ਡਾਈ ਪਏ ਨੇਗੇ, ਤੂੰ ਗਲੀਆਂ 'ਚ ਫਿਰੇਂਗੀ ਭੌਂਕਦੀ।
ਫੇਰ? ਫਿਰ ਪਏ ਰਹਿਣਾ। ਹੁਣ ਮੈਂ ਉਹਨਾਂ ਨੂੰ ਕਹਾਂ ਵੀ ਬਾਹਰ ਨਿਕਲ ਕੇ ਦੇਖੋ ਮੈਨੂੰ?
ਤੂੰ ਤਾਂ ਹਮੇਸ਼ਾ ਨਾ ਮੇਰੀ ਗੱਲ ਨੂੰ ਪੁੱਠਾ ਹੀ ਲੈ ਕੇ ਜਾਣਾ। ਮੈਂ ਤਾਂ ਤੇਰੇ ਚੰਗੇ ਵਾਸਤੇ ਕਹਿੰਦੀ ਹੁੰਨੀ ਆ ਵੀਰ, ਮਾੜਾ ਮੋਟਾ ਸੋਚ ਵਿਚਾਰ ਕੇ ਗੱਲ ਕਰਿਆ ਕਰਦੇ ਨੇ।
ਮੇਰਾ ਚੰਗਾ ਸੋਚਣ ਦੀ ਕੋਈ ਲੋੜ ਨਹੀਂ ਹੈਗੀ, ਮੈਨੂੰ ਪਤਾ ਹੈ ਮੇਰੇ ਚੰਗੇ ਮਾੜੇ ਬਾਰੇ, ਠੀਕ ਹੈ ਨਾ?
ਨਹੀਂ ਜੇ ਤੈਨੂੰ ਪਤਾ ਹੁੰਦਾ ਨਾ, ਸਾਜਰੇ ਕੰਮ ਕਰਕੇ ਸਾਜਰੇ ਕੂੜਾ ਸਿੱਟ ਕੇ ਹੁਣ ਤਾਂ ਤੂੰ ਅੰਦਰ ਹੁੰਦੀ, ਤੜਕੀ ਤਾਂ ਤੂੰ ਅੰਦਰ ਵੜੀ ਰਹਿਨੀ ਹੈਗੀ ਆ, ਹੁਣ ਤੇਰੇ ਕੂੜਾ ਜ਼ਿਆਦਾ ਹੈਗਾ।
ਮੇਰੇ ਤਾਂ ਜਦੋਂ ਯਾਦ ਆਊਗਾ ਮੈਂ ਤਾਂ ਉਹਦੀ ਡੇਗ ਕੇ ਆਉਂਗੀ, ਠੀਕ ਹੈ ਨਾ? ਮੇਰੇ ਕੰਮਾਂ 'ਚ ਟੰਗ ਅਡਾਉਣ ਦੀ ਕੋਈ ਲੋੜ ਨਹੀਂ ਹੈਗੀ। ਮੈਂ ਕਦੋਂ ਮਰਜ਼ੀ ਪਾਵਾਂ, ਕਦੋਂ ਮਰਜ਼ੀ ਕੂੜਾ ਡੇਗਣ ਜਾਵਾਂ, ਤੈਨੂੰ ਕੀ ਹੋ ਰਿਹਾ?
ਚੱਲ ਕੋਈ ਨਾ ਵੀਰ, ਤੁਹਾਡੇ ਕੰਮ ਨੇ, ਤੁਸੀਂ ਕਰਨੇ ਨੇ, ਜਦ ਮਰਜ਼ੀ ਕਰਿਓ, ਮੇਰਾ ਪੈਂਡਾ ਛੱਡ, ਮੈਂ ਤਾਂ ਊਂ ਟੋਕ ਬੈਠੀ ਤੈਨੂੰ।
ਕਿਉਂ ਟੋਕਦੀ ਹੁੰਨੀ ਆ ਫਿਰ? ਜਾਣ ਕੇ ਟੋਕਦੀ ਐ, ਟੋਕਣਾ ਜ਼ਰੂਰੀ ਹੁੰਦਾ ਹੈ?
ਗਲਤੀ ਹੋ ਗਈ ਵੀਰ, ਮਾਫ ਕਰ ਦੇ, ਕੋਈ ਨਾ, ਜਾਂ ਸਿੱਟਿਆ ਕੂੜਾ।
ਹਾਂ, ਗਲਤੀ ਹੋ ਗਈ। ਡੇਗ ਕੇ ਆਉਣੀ ਆ, ਮੈਨੂੰ ਨਾ ਟੋਕਿਆ ਕਰ। ਜਾਂਦੀ ਨੂੰ ਬੋਲ ਮਾਰ ਦਿੰਦੀ ਐ ਪਿੱਛੋਂ।
ਜਮਾ ਪੁੱਠੇ ਦਿਮਾਗ ਦੀ ਐ, ਹਾਈ ਜਮਾ ਡੰਗਰ ਐ, ਕੌਣ ਮੱਥਾ ਮਾਰੇ ਇਹਦੇ ਨਾਲ। ਨਾ ਹੁਣ ਟਾਈਮ ਇਹਦਾ ਕੂੜਾ ਸਿੱਟਣ ਦਾ, ਉਦੋਂ ਤਾਂ ਅੰਦਰੋਂ ਨਹੀਂ ਨਿਕਲਦੀ, ਪਤਾ ਨਹੀਂ ਇਹ ਜਾਂ ਮਾਂ ਦੀ ਧੀ ਅੰਦਰ ਕੀ ਤਾਂ ਕਰਦੀ ਹੁੰਦੀ ਐ ਤੇ ਕੀ ਨਹੀਂ। ਹੁਣ ਇਹ ਸਿਖਰ ਦੁਪਹਿਰੇ ਚੱਲੀ ਐ ਕੂੜਾ ਸਿੱਟਣ, ਉਰੇ ਲੋਕਾਂ ਤੋਂ ਗੱਲਾਂ ਬਣਵਾਉਣ।
ਭੈਣ ਮਰਾ ਗਿਆ ਬਬਲੂ ਸਿਆਂ, ਕਿੱਥੇ ਪੰਗਾ ਲੈ ਲਿਆ ਤਾਂ ਸਾਲਾ ਜੱਬੀ ਲੈ ਰੱਖਿਆ ਮੈਂ ਤਾਂ। ਰੋਜ਼ ਆ ਕੇ ਇੱਥੇ ਬੈਠਣਾ ਪੈਂਦਾ, ਪਤਾ ਨਹੀਂ ਕਿੰਨੇ ਟਾਈਮ ਚੌਕੀ ਭਰਨੀ ਪੈ ਜੀ, ਕਿੰਨਾ ਟਾਈਮ ਨਾਲ ਹਾਲੇ ਤੱਕ ਨਹੀਂ ਆਈ। ਲੈ ਆ ਰਹੀ ਹੈ ਮੈਡਮ।
ਹੂੰ ਟੁੱਟ ਪੈਣੇ ਹੈ, ਕੀ ਕੀ ਕੰਮ ਕਰਨੇ ਪੈਂਦੇ ਨੇ ਤੇਰੇ ਪਿੱਛੇ ਬਬਲੂ, ਦੇਖ ਲੈ ਹੈ, ਇਹ ਵੇਲੇ ਕੂੜਾ ਡੇਗਣ ਆਉਣਾ ਪੈਂਦਾ ਮੈਨੂੰ।
ਮੈਂ ਵੀ ਕਦੋਂ ਦਾ ਬੈਠਾ ਆਇਆ, ਮਾੜਾ ਮੋਟਾ ਅੱਧਾ ਘੰਟਾ ਹੋ ਗਿਆ ਮੈਨੂੰ ਆਏ ਨੂੰ।
ਕਦੋਂ ਕਦਾ ਬੈਠਾ ਹੈ? ਅੱਛਾ ਚੰਗਾ, ਬਹਿ ਜਾ, ਬਹਿ ਜਾ ਇੱਥੇ ਹੀ।
ਬਹਿ ਜਾ ਇੱਥੇ ਹੀ। ਤੈਨੂੰ ਪਤਾ ਜੇ ਕਿਸੇ ਨੇ ਦੇਖ ਕਰ ਲਿਆ ਨਾ।
ਇੱਥੇ ਬਹਿ ਜਾ।
ਮੇਰੇ ਤਾਂ ਪੂਰੇ ਪਿੰਡ 'ਚ ਬਦਨਾਮੀ ਹੋ ਜੂ ਸਾਲੀ।
ਕਿਹਦੀ ਬਦਨਾਮੀ ਹੋ ਜੂਗੀ?
ਮੇਰੀ।
ਕਿ ਤੇਰੀ ਕਾਹਦੀ ਬਦਨਾਮੀ ਹੋ ਜੂਗੀ?
ਚੱਲ ਮੰਨਿਆ ਬੰਦਾ ਬਾਹਰ ਅੰਦਰ ਆਉਂਦਾ, ਟੱਟੀ ਪਿਸ਼ਾਬ ਕਰਨਾ ਹੁੰਦਾ, ਪਰ ਸਾਲਾ ਸਾਲਾ ਐ ਨਹੀਂ ਸਮਝ ਆਉਂਦੀ ਵੀ ਇੱਥੇ ਬਾੜੇ 'ਚ ਕੀ ਕਰਨਾ ਹੁੰਦਾ, ਬਸ ਆਹੀ ਆਸ ਕੀ।
ਅੱਛਾ ਹੈ, ਹੁਣ ਬੜਾ ਟੱਟੀ ਫਸਾਬ ਲੱਗਣ ਲੱਗ ਗਿਆ ਤੈਨੂੰ। ਜਦੋਂ ਉਰੇ ਮਿਲਣ ਆਉਂਦੀ ਹੁੰਦੀ ਸੀ ਪਹਿਲਾਂ ਮੈਂ, ਉਹ ਤਾਂ ਫਾਈਵ ਸਟਾਰ ਹੋਟਲ ਵਾਂਗੂ ਲੱਗਦਾ ਹੁੰਦਾ ਸੀ, ਇੱਥੇ ਹੀ ਬੈਠਦਾ ਹੁੰਦਾ ਸੀ ਪਹਿਲਾਂ ਵੀ ਬੇ ਦੋ ਮਿੰਟ ਪਿਆਰ ਮੁਹੱਬਤ ਦੀਆਂ ਗੱਲਾਂ ਕਰ ਲੈ। ਹੁਣ ਤਾਂ ਮੈਨੂੰ ਮੌਕਾ ਮਿਲਿਆ ਮਸਾਈਆਂ, ਮੇਰੀ ਸੱਸ ਨੇ ਘੇਰ ਲਈ ਤੀ ਮੈਂ ਤਾਂ ਅੱਜ।
ਉਹ ਕੀ ਗੱਲਾਂ ਕਰਾਂ, ਰੋਜ਼ ਇੱਕ ਹੀ ਗੱਲ ਤਾਂ ਕਰਦੇ ਰਹਿੰਦੇ ਆ। ਹੈ ਘਰੇ ਕੀ ਕੰਮ ਕਰਦਾ ਸੀ, ਕੀ ਕਰਨਾ ਸੀ, ਮੇਰੇ ਲਈ ਵੀ ਕੀ ਕਰਨਾ ਹੈ?
ਮੈਂ ਫਿਰ ਪਿਆਰ ਮੁਹੱਬਤ ਦੀ ਗੱਲ ਕਰ ਲਿਆ ਕਰ, ਘਰ ਦੀਆਂ ਜ਼ਰੂਰੀ ਕਰਨੀਆਂ ਨੇ, ਘਰੇ ਤਾਂ ਪਤਾ ਹੀ ਹੈ ਕੀ ਹੁੰਦਾ ਫਿਰ ਹੁਣ।
ਠੀਕ ਹੈ, ਉਹ ਮੈਨੂੰ ਪੜ੍ਹਨਾ ਨਹੀਂ, ਮੇਰੀ ਪੜ੍ਹਾਈ ਵੀ ਵਿੱਚ ਵਿਚਾਲੇ ਰਹਿਣ ਲੱਗੀ, ਠੀਕ ਹੈ ਨਾ? ਹੁਣ ਤਾਂ ਮੇਰੇ ਘਰੇ ਵੀ ਗਾਲਾਂ ਪੈਂਦੀਆਂ ਨੇ ਰੋਜ਼।
ਹਾਏ
ਆ ਘਰੇ ਵੜੂੰਗਾ ਉਹਦੀ ਬਾਪੂ ਗਲ ਪੈ ਜਾਊਗਾ, ਤੇ ਫਿਰ ਘਰੇ ਵੜਦਾ ਫਿਰ ਬਾਈ ਗਲ ਕ- ਪੈ ਜਾਊਗਾ।
ਹਾਏ, ਪਹਿਲਾਂ ਕਦੇ ਨਹੀਂ ਬਾਬਲੂ ਤੂੰ ਆਹ ਗੱਲ ਕਹੀ ਸੀ, ਕਦੇ ਨਹੀਂ ਕਹੀ ਸੀ। ਅੱਜ ਪਤਾ ਨਹੀਂ ਕੀ ਹੋ ਗਿਆ ਤੈਨੂੰ, ਸਿਖਾਇਆ ਤਾਂ ਨਹੀਂ ਕਿਸੇ ਨੇ, ਦੱਸ ਦੇ ਮੈਨੂੰ।
ਉਹ ਯਾਰ ਮੈਂ ਕਿਹਦੀ ਗੱਲਾਂ ਤੇ ਆ ਗਿਆ?
ਲੱਗਦਾ ਮੈਨੂੰ
ਯਾਰ ਤੈਨੂੰ ਲੱਗਦਾ।
ਨਾ ਖਿਜੇ ਖਿਜੇ ਕਾਹਤੋਂ ਬੈਠਾ ਤੂੰ ਐ?
ਖਿਜੂ ਵੀ ਬੰਦਾ ਜਦੋਂ ਬੰਦੇ ਦਾ ਗਲ ਘੋਟਿਆ ਹੋਵੇ।
ਕਿ ਗਲ ਕੀ ਨਹੀਂ ਘੋਟਦਾ ਤੇਰਾ?
ਘੋਟੀ ਹੋਏ ਬਸ ਗਲ ਤਾਂ ਮੇਰਾ। ਤੇ ਨਾਲੇ ਮੇਰੀ ਭਾਬੀ ਕਾਹਨੂੰ ਘੋਟ ਦੇ, ਇੱਕ ਹੋਰ ਹੈਗੀ ਹੈ ਨਾ, ਉਹਨੇ ਘੋਟ ਰੱਖਿਆ।
ਤੇਰੀ ਭਾਬੀ ਨੇ ਤਾਂ ਨੀ ਘੋਟਦਾ ਗਲ? ਹਾਏ, ਹੋਰ ਲੱਭ ਰੱਖੀ ਐ ਤੂੰ।
ਹੁਣ ਮੇਰੇ ਲਈ ਹੋਰ ਕਾਹਨੂੰ ਲੱਭ ਕੇ ਤੈਨੂੰ ਕਹਿ ਰਿਹਾਗਾ, ਮਜ਼ਾਕ ਕਰ ਦਾਂਗਾ।
ਅੱਛਾ, ਮੈਂ ਤੇਰਾ ਗਲ ਘੋਟਦੀ ਹੈ ਹੁਣ।
ਓ ਯਾਰ ਗੱਲ ਕਰ ਰਿਹਾ ਮੈਂ ਤਾਂ ਉਹੀ, ਜਦੋਂ ਹਟਦੀ ਨਹੀਂ ਹੈਗੀ, ਬਾੜੇ ਚ ਆ ਜਾ, ਬਾੜੇ ਚ ਆ, ਰੋਜ਼ ਇੱਥੇ ਬਾੜੇ ਚ ਦੱਸੇ ਤੇਰੇ ਜਲੇਬੀਆਂ ਪੱਥੇ ਹੁੰਦੇ ਨੇ ਨਾ, ਵੀ ਉਹ ਮੈਂ ਖਾਣ ਆ ਜਾ ਉਰੇ।
ਕੋਈ ਨਾ ਬਾਬਲੂ, ਹਾਂ ਹੋਰੇ ਲੱਗ ਗਿਆ ਗੱਲਾਂ ਕਰਨ ਤੂੰ, ਕੋਈ ਨਾ ਕੋਈ ਨਾ।
ਨਾ,
ਹਾਂ ਮੈਨੂੰ ਪਤਾ, ਮੈਨੂੰ ਛੱਡੇਗਾ ਤੂੰ, ਛੱਡੇਗਾ ਮੈਨੂੰ ਤੂੰ ਹੁਣ। ਹਾਂ
ਛੱਡਣਾ ਤਾਂ ਪਊਗੀ ਹੁਣ। ਨਾਲੇ ਮੇਰੀ ਗੱਲ ਸੁਣ ਲੈ, ਹੁਣ ਮੈਨੂੰ ਅਹ, ਰਿਸ਼ਤੇ ਵੀ ਆ ਰਹੇ ਇੱਕ।
ਹਾਏ ਰਿਸ਼ਤਾ ਹੈ, ਮੇਰੀ ਗੱਲ ਸੁਣ ਲੈ ਬਾਬਲੂ, ਕੁੜੀ ਦੀ ਪਰਛਾਈ ਵੀ ਨੀ ਪੈਣ ਦਿੰਦੀ ਤੇਰੇ ਤੇ, ਤੇਰਾ ਵਿਆਹ ਤਾਂ ਦੂਰ ਦੀ ਗੱਲ ਹੈ, ਮੈਂ ਤੇਰਾ ਵਿਆਹ ਨਹੀਂ ਹੋਣ ਦਿੰਦੀ ਹੈਗੀ।
ਯਾਰ ਆ ਕੀ ਗੱਲ ਹੋਈ? ਅੱਛਾ ਹੁਣ ਇਹਦਾ ਮਤਲਬ ਸਾਰੀ ਉਮਰ ਮੈਂ ਕੁਆਰੀ ਬੈਠੂੰਗਾ?
ਚੁੱਕ ਮਾਰਾ ਕਿਉਂ ਹੈ? ਮੈਂ ਕਾਹਦੇ ਵਾਸਤੇ ਆ? ਮੈਂ ਹੈਗੀ ਆ, ਨਾਲੇ ਮੇਰੇ 'ਚ ਕਾਹਦੀ ਕਮੀ ਆ? ਹੈ ਮੇਰੇ ਵਰਗੀ ਤਾਂ ਤੈਨੂੰ ਲੱਭਣੀ ਵੀ ਨਹੀਂ ਹੈਗੀ, ਚਾਹੇ ਕਿਤੇ ਮਰਜ਼ੀ ਲੱਭ ਕੇ ਦਿਖਾ ਦੀ, ਮੇਰੇ ਵਰਗੀ ਨੀ ਤੇਰੇ ਆਉਂਦੀ ਹੈਗੀ ਫਿਰ।
ਉਹ ਯਾਰ ਵਿਆਹ ਤਾਂ ਕਰਵਾਣੀ ਹੈ ਜੱਸੀ ਹੁਣ ਮੈਨੇ।
ਵਿਆਹ ਕਰਵਾਏਂਗਾ ਹੈ? ਵਿਆਹ ਕਰਵਾਏਂਗਾ ਹੈ ਤੂੰ?
ਉਹ ਯਾਰ ਘਰੇ ਵੀ ਗਾਲਾਂ ਪੈਂਦੀਆਂ ਨੇ ਮੈਨੂੰ।
ਨਾ ਤੂੰ ਸੋਚ ਕਿਵੇਂ ਲਿਆ? ਕੋਈ ਗੱਲ ਨਹੀਂ, ਕਰਵਾ ਲੈ ਵਿਆਹ, ਤੇਰੇ ਸਿਰ ਚੜ ਕੇ ਮਰੂੰਗੀ, ਸਾਰੇ ਪਿੰਡ 'ਚ ਤੇਰਾ ਜਲੂਸ ਕੱਢੂੰਗੀ ਹੈ। ਸਾਰੀਆਂ ਮੇਰੇ ਕੋਲ ਚੈਟਾਂ ਪਈਆਂ ਨੇ, ਸਾਰੀਆਂ ਫੋਟੋਆਂ ਪਈਆਂ ਨੇ, ਸਾਰੀਆਂ ਉਹ ਕਰੂੰਗੀ, ਵਾਇਰਲ ਕਰੂੰਗੀ।
ਇਹ- ਇਹ- ਇਹ ਯਾਰ ਉਹ ਯਾਰ ਆਹ ਗੱਲਾਂ ਕਿਉਂ ਕਰਦੀ ਹੁੰਨੀ ਆ?
ਹਾਂ ਤੈਨੂੰ ਲੱਗੂਗਾ ਪਤਾ, ਆਹੀ ਆਹੀ ਕਰੂੰਗੀ। ਤੂੰ ਮੈਨੂੰ ਛੱਡਣ ਬਾਰੇ ਸੋਚ ਕੇ ਮਿਲਿਆ ਫਿਰ।
ਇਹ ਮ, ਯਾਰ ਹੁਣ ਵਿਆਹ ਤਾਂ ਕਰਵਾਣੀ ਹੈ ਜੱਸੀ ਤੈਨੂੰ।
ਤੂੰ ਕਰਵਾ ਵਿਆਹ, ਕਰਵਾ ਵਿਆਹ, ਕੋਈ ਨਾ, ਮੇਰੀ ਤਾਂ ਬੇਇੱਜ਼ਤੀ ਹੋਊਗੀ ਦੇਖੀ ਜਾਊਗੀ, ਪਰ ਤੇਰਾ ਕੱਖ ਨਹੀਂ ਛੱਡਦੀ ਹੈਗੀ ਮੈਂ।
ਤੈਨੂੰ ਜੱਸੀ ਮੇਰੀ ਗੱਲ ਸੁਣ, ਪਤਾ ਭਾਬੀ ਵੀ ਕੁਛ ਮੈਨੂੰ ਆਵ ਤਵ ਜਿਹਾ ਬੋਲਦੀ ਰਹਿੰਦੀ ਹੈ, ਵੀ ਆਹੀ ਵਿਆਹ ਨੂੰ ਲੈ ਕੇ ਗੱਲ ਕਰਦੀ ਰਹਿੰਦੀ ਹੈ।
ਕੀ ਬੋਲਦੀ ਹੈ, ਕੀ ਬੋਲਦੀ ਹੈ? ਚੱਲ ਮੈਂ ਤਾਂ ਕਰਾਉਂਦਾ ਨਹੀਂ ਹੈਗਾ, ਮੈਂ ਤਾਂ ਪੜੂੰਗਾ ਹਲੇ।
ਉਹ ਯਾਰ ਉਹ ਕਹੀ ਤਾਂ ਜਾਂਦਾ ਹੁਣ ਚਾਰ ਪੰਜ ਸਾਲ ਹੋ ਗਏ ਉਹਨਾਂ ਨੂੰ ਟਾਲਦੇ ਨੂੰ ਮੈਂ।
ਫਿਰ ਕੋਈ ਨਾ, ਜਦੋਂ ਮੈਂ ਹੈਗੀ ਆ, ਤੂੰ ਵਿਆਹ ਕਰਵਾਏਂਗਾ?
ਯਾਰ
ਮੈਨੂੰ ਐ ਦੱਸ, ਵਿਆਹ ਕਰਵਾਏਂਗਾ ਤੂੰ?
ਦੇਖ ਲੈ ਬਬਲੂ ਫਿਰ।
ਜੱਸੀ, ਹੁਣ ਤੈਨੂੰ ਵੀ ਪਤਾ ਮੇਰੀ ਉਮਰ ਲੰਘਦੀ ਜਾਂਦੀ ਯਾਰ।
ਹਾਂ, ਲੰਗੀ ਜਾਣ ਤੇ ਉਮਰ ਮੇਰੀ ਕੀ ਲੰਘਦੀ ਨਹੀਂ ਫਿਰ।
ਯਾਰ ਤੂੰ ਤਾਂ ਵਿਆਹ ਕਰਵਾਇਆ ਹੋਇਆ, ਮੈਨੂੰ ਤਾਂ ਕਰਵਾ ਲੈਂਦੀ ਯਾਰ।
ਬੂ ਵਿਆਹ ਕਰਵਾਇਆ ਹੋਇਆ, ਉਹ ਤਾਂ ਇੱਕ ਨਾਮ ਦਾ ਵਿਆਹ ਬੌਲਿਆ, ਨਾਮ ਦਾ ਵਿਆਹ ਤਾਂ। ਆਪਦੇ ਘਰਾਂ ਨਾਲ ਮੈਂ ਤਾਂ ਗੱਲ ਵੀ ਨਹੀਂ ਕਰਦੀ ਹੈਗੀ, ਗੱਲ ਤਾਂ ਮੈਂ ਤੇਰੇ ਨਾਲ ਕਰਦੀ ਆ।
ਯਾਰ ਗੱਲ ਯਾਰ ਗੱਲ ਕਰਨਾ ਕਰ, ਪਰ ਮੈਨੂੰ ਤਾਂ ਘਰੇ ਬੇਸ਼ਰਮੀ ਆਉਂਦੀ ਹੈ ਨਾ, ਜਦੋਂ ਪਤਾ ਲੱਗ ਗਿਆ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ ਮੈਂ ਤਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਕਰਵਾ ਲੈ ਵਿਆਹ। ਮੇਰੇ ਕੋਲ ਪਈਆਂ ਨੇ ਫੋਟੋ, ਮੈਂ ਸਾਰੀਆਂ ਉਹ ਕਰੂੰਗੀ, ਸਾਰੇ ਪਿੰਡ 'ਚ ਤੇਰੀ ਬੇਇੱਜ਼ਤੀ ਕਰੂੰਗੀ।
ਉਹ ਚੰਗਾ ਮੇਰੀ ਮਾਂ ਨਹੀਂ ਕਰਵਾਉਂਦਾ। ਨਾ ਐ ਨਾ ਕਰ ਜੱਸੀ, ਨਹੀਂ ਕਰਵਾਉਂਦਾ, ਮੈਂ ਤਾਂ ਮਜ਼ਾਕ ਕਰਦਾ ਸੀ ਸੱਚੀ।
ਤੇਰੀ ਭਾਬੀ ਨੂੰ ਦਿਖਾ ਕੇ ਆਉਂ ਘਰੇ ਜਾ ਕੇ। ਕਰਦਾ ਤੀ ਤੂੰ ਮਜ਼ਾਕ, ਮੈਨੂੰ ਪਤਾ ਹੈ। ਵਿਆਹ ਕਰਾਉਣ ਬਾਰੇ ਸੋਚ ਰਿਹਾ ਤੂੰ ਹੁਣ।
ਓਏ
ਤੈਨੂੰ ਐ ਮੇਰੀ ਉਮਰ ਲੰਘਦੀ ਜਾਂਦੀ ਹੈ, ਵੱਡਾ ਆ ਵਿਆਹ ਕਰਵਾਉਣ ਵਾਲਾ ਇਹ, ਦੇਖ ਤਾਂ। ਹੂੰ, ਕਿੱਥੇ ਜਾਵੇਂ?
ਚਲੋ ਚੰਗਾ, ਹੁਣ ਮੈਂ ਜਾਵਾਂ ਯਾਰ, ਕਿੰਨਾ ਟਾਈਮ ਹੋ ਗਿਆ,
ਬਹਿ ਜਾ ਦਸ ਮਿੰਟ ਹੋਰ, ਮੈਂ ਤਾਂ ਮਸਾਂ ਆਈ ਆਂ ਘਰੋਂ ਹੁਣ, ਹੁਣ ਤਾਂ ਟਾਈਮ ਮਿਲਿਆ ਬੌਲਿਆ। ਉਰੇ ਕੋਈ ਨਹੀਂ ਆਉਂਦਾ, ਉਰੇ ਕੌਣ ਆਉਂਦਾ?
ਉਹ ਕੋਈ ਆ ਨਾ ਜਾਵੇ।
ਜਦੋਂ ਨਵੀਂ ਨਵੀਂ ਲੱਗੀ ਤੀ ਆਪਣੀ ਹੈ, ਉਦੋਂ ਤਾਂ ਉਰੇ ਕੋਈ ਵੀ ਨਹੀਂ ਆਉਂਦਾ ਹੁੰਦਾ ਸੀ। ਅੱਛਾ, ਹੁਣ ਤੈਨੂੰ ਬੜਾ ਐ ਲੱਗਣ ਲੱਗ ਗਿਆ ਵੀ ਕੋਈ ਆ ਨਾ ਜਾਵੇ।
ਜੱਸੀ, ਉਦੋਂ ਮੈਨੂੰ ਪਤਾ ਨਹੀਂ ਹੁੰਦਾ ਸੀ ਨਾ ਇੰਨਾ ਕੁਛ,
ਆ ਤੂੰ ਤਾਂ ਖੇਡਦਾ ਜਵਾਕ ਤੀ ਉਦੋਂ, ਮਾਰਦਾ ਗੱਲਾਂ ਨਾਲ।
ਬਸ ਆਈ ਆ ਨਾ।
ਹੋ ਹੋ ਸੱਚ ਬੇ ਬੌਲਿਆ, ਤੂੰ ਤਾਂ ਮੇਰਾ ਆਉਣ ਸਾਰੀ ਦਿਮਾਗ ਖਰਾਬ ਕਰਤਾ। ਗੱਲ ਤਾਂ ਮੈਂ ਤੇਰੇ ਕੋਲ ਕੀ ਕਰਨ ਆਈ ਤੀ ਅੱਜ, ਭੁਲਾ ਕੇ ਰੱਖਤਾ।
ਕੀ ਕਰਨੀ ਹੈ ਗੱਲ ਯਾਰ, ਕਰ ਲਾ।
ਪੰਜ ਹਜ਼ਾਰ ਦੀ ਲੋੜ ਹੈ, ਦੇ ਦੇ।
ਪੰਜ ਹਜ਼ਾਰ?
ਹਾਂ, ਦੇਖ ਕਿਵੇਂ ਮੂੰਹ ਟੱਟਦਾ, ਦੇਖ ਲੈ, ਜਿਵੇਂ ਦਿੰਦਾ ਹੀ ਨਾ ਹੋਵੇ ਰੋਜ਼।
ਉਹ ਯਾਰ ਆ ਦਸ ਹਜ਼ਾਰ ਰੁਪਏ ਤੈਨੂੰ ਪਹਿਲਾਂ ਦੇ ਕੇ ਹਟੇ ਆ ਯਾਰ, ਇਹੋ ਜਿਹੀ ਤੈਨੂੰ ਕੀ ਲੋੜ ਪੈਂਦੀ ਆ?
ਨਾ ਫਿਰ ਕੀ ਹੋ ਗਿਆ, ਫਿਰ ਕੀ ਹੋ ਗਿਆ? ਲੋੜ ਤੀ ਅੱਜ ਮੈਨੂੰ ਪੰਜ ਹਜ਼ਾਰ ਦੀ, ਆਥਣ ਤੱਕ ਮੈਨੂੰ ਬਹੁਤ ਜ਼ਰੂਰੀ ਕੰਮ ਹੈ, ਦੇ ਦੇ।
ਤਾਂ ਹੁਣ ਮਰਾਗਾ ਤੇਰਾ ਤਾਂ ਮੇਕਅਪ ਹੀ ਨਹੀਂ ਸਮਝਦਾ, ਕਦੇ ਕੁਛ ਮੁੱਕਾ ਰਹਿੰਦਾ, ਕਦੇ ਕੁਛ ਮੁੱਕਾ ਰਹਿੰਦਾ। ਮੈਂ ਤਾਂ ਜਾਰੀਓ ਲਾ ਕੇ ਪਰਤਾ ਰਿਹਾ।
ਅੱਜ ਮੇਕਅਪ ਨਹੀਂ ਲਿਆਉਣਾ, ਮੇਕਅਪ ਕਾਹਨੂੰ ਲਿਆਉਣਾ ਅੱਜ? ਅੱਜ ਤਾਂ ਮੈਨੂੰ ਬਾਹਲੀ ਜ਼ਰੂਰਤ ਹੈਗੀ ਪੰਜ ਹਜ਼ਾਰ ਦੀ।
ਇਹੋ ਜਿਹੇ ਹੁਣ ਸੂਟ ਲੈਣੇ ਹੋਣਗੇ
ਸੂਟ ਤਾਂ ਦਬਾ ਤਾਂ ਦਿੱਤਾ ਤੂੰ ਕੱਲ, ਫਿਰ ਅੱਜ ਹੋਰ ਜ਼ਰੂਰਤ ਪੈਗੀ, ਪੰਜ ਹਜ਼ਾਰ ਨਹੀਂ ਦੇ ਸਕਦਾ ਹੈਗਾ।
ਫਿਰ, ਉਹੀ ਤਾਂ ਕਹਿ ਰਹੇ ਹੁਣ ਕਿੰਨੇ ਕੁ ਵਾਰ ਮੈਂ ਤੇ ਤੂੰ।
ਅੱਛਾ, ਮੇਰੇ ਵਾਸਤੇ ਤੂੰ ਕੁਝ ਵੀ ਨਹੀਂ ਕਰ ਸਕਦਾ ਬਬਲੂ।
ਓਏ ਮੇਰੀ ਗੱਲ ਸੁਣ ਲੈ, ਛੱਡ ਲੈ ਬੁੜਾ ਦੇਖ ਤਾਂ ਲਿਆ ਕਰ, ਵੀਹ ਕੁ ਸਵਾਲ ਜਵਾਬ ਪੁੱਛਦਾ।
ਕੀ ਕਰ ਦੂਗਾ ਤੁਹਾਡਾ ਬੁੜਾ? ਮੇਰੀ ਕਰਾ ਉਹਦੇ ਨਾਲ ਗੱਲ, ਬੁੜੇ ਨਾਲ।
ਅੱਛਾ ਹੁਣ ਉਹਨੂੰ ਪਟਣਾ।
ਪੱਟਣਾ ਨਹੀਂ, ਪੰਜ ਹਜ਼ਾਰ ਦੀ ਲੋੜ ਹੈ ਕਿ ਮੈਂ ਤਾਂ ਤਾਂ ਗੱਲ ਕਰਦੀ ਆ।
ਹਾਂ ਹਾਂ, ਉਹ ਪੰਜ ਹਜ਼ਾਰ ਪਿੱਛੇ ਹੁਣ ਉਹਦੇ ਨਾਲ ਲੱਗ ਜਾ, ਸਾਡੇ ਬੁੜੇ ਨੂੰ ਖਾ ਲਾ ਹੁਣ।
ਹਾਏ, ਤੂੰ ਮੈਨੂੰ ਇਹੋ ਜਿਹੀ ਸਮਝਦਾ ਬਬਲੂ ਹੈ?
ਫਿਰ ਤੂੰ ਹੀ ਤਾਂ ਕਹਿ ਰਹੀ ਹੈ ਹੁਣ, ਕਹਿੰਦੀ ਮੇਰੇ ਉਹਦੇ ਨਾਲ ਗੱਲ ਕਰਵਾ।
ਮੈਂ ਤਾਂ ਬੇ ਉਹ ਗੱਲ ਨਹੀਂ, ਵੀ ਦੂਜੀ ਗੱਲ ਕਹਿੰਦੀ ਆ ਵੀ ਉਹ ਫੇਸ ਟੂ ਫੇਸ ਗੱਲ ਕਰਾ।
ਕਿਉਂ ਤੂੰ ਬੇਬੇ ਆ ਸਾਡੀ, ਫੇਸ ਟੂ ਫੇਸ ਗੱਲ ਕਰਾ, ਮੇਰੇ ਨਾਲ ਹੀ ਕਰ ਲੈ ਜਿਹੜੀ ਗੱਲ ਕਰਨੀ ਹੈਗੀ।
ਫਿਰ ਪੰਜ ਹਜ਼ਾਰ ਦੇ ਦੇ, ਲੈ ਦੇ ਦੇ, ਧਰ ਦੇ ਥੇਲੀ ਤੇ ਹੁਣ।
ਕੋਈ ਨਾ ਹਲੇ ਹੱਥ ਤੰਗ ਆ ਯਾਰ, ਤੈਨੂੰ ਲੋੜ ਕੀ ਹੈ, ਕੰਮ ਕੀ ਹੈ?
ਲੋੜ ਦੀ ਕੀ, ਹੁਣ ਤੈਨੂੰ ਕੀ ਦੱਸਾਂ?
ਕੋਈ ਨਾ ਮੈਂ ਕੋਈ ਆਨਾ ਬਹਾਨਾ ਲਾ ਕੇ ਵੱਡੇ ਭਾਈ ਕੋਲੋਂ ਲੈ ਲੂੰਗਾ ਫਿਰ।
ਆਥਣ ਤੱਕ ਦੇ ਦੀ ਪੰਜ ਹਜ਼ਾਰ ਮੈਨੂੰ।
ਉਹ ਮੈਂ ਭਾਈ ਨੂੰ ਪੁੱਛ ਕਹਿ ਦੂੰਗਾ, ਉਹ ਦੇ ਦੂਗਾ ਮੈਨੂੰ।
ਫੋਨ ਕਰੂੰਗੀ ਮੈਂ, ਫੋਨ ਜਾਂ ਮੈਨੂੰ ਗੂਗਲ ਪੇ ਕਰਦੀ।
ਮੈਂ ਉਦੋਂ ਜੇ ਉਹਨੇ ਦਿੱਤੇ ਛੱਡ ਲੈਣੇ, ਫਿਰ ਮੈਂ ਤੈਨੂੰ ਉਦੋਂ ਫੜ ਕੇ ਦੇ ਦੂੰਗਾ।
ਹਾਂ, ਅੱਛਾ, ਜੇ ਨਾ ਦਿੱਤੇ ਫਿਰ ਤੂੰ ਦਿੰਦਾ ਨਹੀਂ ਮੈਨੂੰ ਹੈ?
ਯਾਰ ਮੈਂ ਵੀ ਕਿਹਦੇ ਕੋਲ
ਹੁਣ ਐ ਐ ਨਾ ਕਰਿਆ ਕਰ ਬਬਲੂ, ਹੁਣ ਜਦੋਂ ਲੱਗੀ ਨਿਭਾ ਵੀ।
ਯਾਰ ਨਵਾ ਤਾਂ ਰਿਹਾ, ਦਸ ਹਜ਼ਾਰ ਤੈਨੂੰ ਪਿਛਲੇ ਹਫ਼ਤੇ ਦਿੱਤਾ, ਕੱਲ ਸੂਟ ਦਵਾਇਆ, ਹੋਰ ਸਾਲਾ ਕੀ ਕਰਾਂ ਮੈਂ?
ਨਿਭਾਉਂਦਾ ਨਹੀਂ ਤੂੰ, ਨਿਭਾਉਂਦਾ ਨਹੀਂ। ਹੂੰ,
ਆਪਦੇ ਕੱਪੜੇ ਲਿੱਤੇ, ਉਹੀ ਕੱਪੜੇ ਮੋੜ ਕੋੜ ਉਹੀ ਪਾਈ ਜਾਨਾਗਾ।
ਫਿਰ ਕੀ ਹੋ ਗਿਆ? ਤੂੰ ਤਾਂ ਹੂੰ ਮੇਰੇ ਸ਼ੌਂਕ ਵੀ ਨਹੀਂ ਪੂਰੇ ਕਰ ਸਕਦਾ ਹੈਗਾ।
ਮਲੰਗ ਆਸਕ ਬਣਾ ਰੱਖਿਆ ਮੈਨੂੰ ਤਾਂ ਸਾਲਾ। ਮੈਨੂੰ ਨੀ ਨਾ ਪਤਾ ਵੀ ਸ਼ੌਂਕ ਹੈ ਵੀ, ਪਰ ਯਾਰ ਸ਼ੌਂਕ ਤੇ ਤੇਰੇ ਘਰ ਵਾਲਾ ਪੂਰੇ ਕਰੇ, ਮੈਂ ਕਰੂੰਗਾ ਹੁਣ।
ਅਹੀ ਜੀ ਲਾਈ ਤੀ ਮੈਂ ਤੇਰੇ ਨਾਲ, ਪਤਾ ਨਹੀਂ ਕਿਹੜੀ ਘੜੀ ਤੀ ਉਹ। ਹਾਏ, ਅੱਛਾ, ਹੁਣ ਆਹ ਗੱਲ ਹੋ ਗਈ ਵੀ ਮੇਰੇ ਘਰ ਵਾਲਾ ਸ਼ੌਂਕ ਪੂਰੇ ਕਰੇ ਮੇਰੇ ਹੈ, ਫਿਰ ਨਾਲ ਆਉਂਦਾ ਉਦੋਂ। ਹਾਂ ਬਸ ਵਗ ਜਾ, ਵਗ ਜਾ।
ਉਹ ਯਾਰ ਤੂੰ ਬੁੱਕਣ ਕਿਉਂ ਲੱਗ ਜਾਂਦੀ ਗੱਲ ਗੱਲ ਤੇ ਪਿੱਛੇ?
ਕੱਲੀ ਕੱਲੀ ਚੰਗੀ ਆ, ਮੈਂ ਤਾਂ ਕੱਲੀ ਚੰਗੀ ਆ।
ਆ ਦੇਖ ਹੈ, ਜਰਕ ਦੇਣੇ ਕਹਿਤਾ ਵੀ ਆਪਦੇ ਘਰ ਵਾਲੇ ਤੋਂ ਮੰਗ। ਮੈਂ ਤਾਂ ਤੈਨੂੰ ਆਪਦਾ ਘਰ ਵਾਲਾ ਸਮਝਦੀ ਆ, ਮੈਂ ਤਾਂ ਤੈਨੂੰ ਬਗਾਨਾ ਸਮਝਦੀ ਨਹੀਂ ਹੈਗੀ, ਤੂੰ ਮੈਨੂੰ ਬਗਾਨੀ ਸਮਝਦਾ। ਕੋਈ ਗੱਲ ਨਹੀਂ, ਯਾਦ ਰੱਖੂੰਗੀ ਮੈਂ ਵੀ।
ਓ ਯਾਰ, ਆ ਕਿਹੋ ਜਿਹੀਆਂ ਗੱਲਾਂ ਕਰਦੀ ਐ? ਉਹ ਮੈਂ ਵੀ ਤਾਂ ਤੈਨੂੰ ਆਪਦੀ ਸਮਝਦਾ। ਐਂ ਗੱਲ ਗੱਲ ਤੇ ਰੋਣ ਨਾ ਲੱਗ ਜਾ ਕਰ। ਆ ਰੋਂਦੀ ਤੂੰ ਸੋਹਣੀ ਲੱਗਦੀ ਹੈਗੀ। ਆ ਦੇਖੀ ਮੂੰਹ ਕਿਹੋ ਜਿਹਾ ਹੋਇਆ ਤੇਰਾ।
ਚੱਕ, ਜੋੜੀ ਤਾਂ ਸੋਹਣੀ ਲੱਗਦੀ ਹੈ ਨਾ। ਚਲ ਕੋਈ ਨਾ ਪੁੱਤ, ਤੁਹਾਡੀ ਤਾਂ ਲਵ ਸਟੋਰੀ ਮੈਂ ਕਰੂੰਗੀ ਫੇਮਸ ਪੂਰੇ ਇੰਡੀਆ 'ਚ। ਹੁਣ ਦੇਖੀ ਮੈਂ ਕੀ ਕਰਦੀ ਆ। ਕਰੋ ਕਰੋ ਆਸ਼ਕੀਆਂ, ਦੇਖ ਕਿਵੇਂ ਗੰਦ 'ਚ ਬੈਠੇ ਨੇ ਉਰੇ।
ਬਸ ਕਰ ਬੁੱਗੇ, ਮੈਂ ਤਾਂ ਰੋਂਦੀ ਵੇਖੀ ਨਹੀਂ ਜਾਂਦੀ ਹੈਗੀ। ਦੇਖੀ ਜਦੋਂ ਤੂੰ ਰੋਣ ਲੱਗ ਜਾਂਦੀ ਨਾ ਤਾਂ ਸੱਚੀ ਮੇਰਾ ਵੀ ਮਨ ਉਦਾਸ ਹੋ ਜਾਂਦਾ।
ਸੱਚੀ ਬਬਲੂ?
ਹੋਰ।
ਤਾਂ ਹੀ ਤਾਂ ਹੀ ਤਾਂ ਹੀ ਤੂੰ ਮੈਨੂੰ ਰੋਂਦੀ ਨੂੰ ਸਾਹ ਦਿੰਨਾ ਹੁੰਨਾ, ਤਾਂ ਹੀ ਤਾਂ ਮੈਨੂੰ ਛੱਡਣ ਨੂੰ ਜੀ ਨਹੀਂ ਕਰਦਾ ਤੈਨੂੰ। ਤੂੰ ਤਾਂ ਮੈਨੂੰ ਬੜਾ ਹੀ ਵਧੀਆ ਲੱਗਦਾ ਹੈ, ਤੂੰ ਤਾਂ ਮੇਰੇ ਦਿਲ 'ਚ ਬਸਿਆ ਹੋਇਆ ਬਬਲੂ।
ਅੱਛਾ ਚੱਲ ਕੋਈ ਨਾ, ਨਾਲੇ ਨਾ ਫਿਕਰ ਨਾ ਕਰਿਆ ਕਰ ਜ਼ਿਆਦਾ।
ਹੋਰ ਚੰਗਾ,
ਮੈਂ ਨਾ ਪੰਜ ਹਜ਼ਾਰ ਰੁਪਏ ਦਾ ਪ੍ਰਬੰਧ ਕਰ ਦਾਂਗਾ, ਭਾਈ ਕੋਲ ਪੁੱਛ ਲੂੰਗਾ। ਹੁਣ ਤੈਨੂੰ ਤਾਂ
ਸ਼ਾਮ ਸ਼ਾਮ ਤੱਕ ਦੇ ਦੀ ਬਬਲੂ, ਜ਼ਰੂਰਤ ਤੀ ਮੈਨੂੰ।
ਸ਼ਾਮ ਤੱਕ ਕੋਈ ਨਾ ਕਰਦਾ ਪ੍ਰਬੰਧ।
ਹਾਂ, ਕਰਨਾ ਪਊਗਾ ਹੱਲ ਤਾਂ ਤੈਨੂੰ ਸ਼ਾਮ ਤੱਕ ਕਿਵੇਂ ਮਰਜ਼ੀ ਕਰਕੇ ਦੇਈਂ, ਪਰ ਦੇ ਦੇ ਜ਼ਰੂਰ ਪੈਸੇ।
ਨਾਲੇ ਨਾ ਮੈਨੂੰ ਆ ਬਾਰ-ਬਾਰ ਨਾ ਉਹ ਨਾ ਕਰਿਆ ਕਰ, ਮੈਨੂੰ ਐਂ ਲੱਗਣ ਲੱਗ ਜਾਂਦਾ ਤੂੰ ਜਿਵੇਂ ਮੈਨੂੰ ਬਲੈਕਮੇਲ ਕਰ ਦੇਂਗੀ, ਮੈਂ ਤੇਰੀ ਵੀਡੀਓ ਐਂ ਕਰ ਦੂੰਗਾ ਐਂ ਕਰ ਦੂੰਗੀ।
ਫਿਰ ਤੂੰ ਵਿਆਹ ਕਰਾਉਣ ਵਾਸਤੇ ਕਾਹਤੋਂ ਕਹਿੰਦਾ ਸੀ? ਤਾਂ ਕਿਹਾ ਸੀਗਾ ਮੈਨੂੰ ਵੀ ਵਿਆਹ ਕਰਾਉਣ ਵਾਸਤੇ, ਏਦੂ ਮੁੜ ਕੇ ਨਾ ਕਹੀਂ ਵੀ ਮੈਂ ਵਿਆਹ ਕਰਵਾਉਣਾ ਹੈ।
ਉਹ ਯਾਰ ਤੇਰੀ ਸਹੁੰ ਲੱਗੇ ਅਹ, ਅਹ, ਨਹੀਂ ਕਰਵਾਉਂਦਾ, ਨਹੀਂ ਕਰਵਾਉਂਦਾ।
ਕਰਾਉਂਦਾ ਤਾਂ ਨਹੀਂ ਬਬਲੂ? ਚੰਗਾ।
ਮੈਂ ਤਾਂ ਤੈਨੂੰ ਇਹ ਗੱਲ ਪੁੱਛਦਾ ਸੀ ਵੀ ਦੇਖਾਂ ਵੀ ਤੂੰ ਮੈਨੂੰ ਪਿਆਰ ਕਰਦੀ ਵੀ ਆ ਜਾਂ ਨਹੀਂ, ਅਹ ਤਾਂ ਅਜ਼ਮਾ ਕੇ ਦੇਖ ਰਹੀ ਤੈਨੂੰ ਮੈਂ।
ਅੱਛਾ, ਜਮਾਉਂਦਾ ਤੀ ਮੈਨੂੰ, ਦੇਖ ਲੈ ਫਿਰ ਮੈਂ ਤੈਨੂੰ ਕਿੰਨਾ ਸੱਚਾ ਪਿਆਰ ਕਰਦੀ ਆਂ।
ਹਾਂ
ਬੇ ਬੇ ਪਾ- ਮਾੜੇ ਆਸ਼ਕਾ, ਬਹਿ ਜਾ ਬਹਿ ਜਾ, ਤਾਂ ਮੈਸਾਂ ਨੇ ਭੱਜਣ ਲੱਗ ਜੂਗਾ।
ਡਰ ਲੱਗਦਾ ਜੱਸੀ, ਮੇਰੇ ਤਾਂ ਦਿਲ ਕਰਨ ਲੱਗ ਜਾਂਦਾ ਜੱਸੀ, ਧੜਕਣ ਤੇਜ਼ ਹੋ ਗਈ। ਸੌਂ ਲੱਗੇ ਜਾਣ ਦੇ ਹੁਣ ਮੈਨੂੰ। ਬੁੱਗੇ ਮੰਨੀ ਦੀ ਹੁੰਦੀ ਆ, ਇੰਨੀ ਜਿੱਦ ਨਹੀਂ ਕਰੀਦੀ ਹੁੰਦੀ। ਕੱਲ ਕਲਾ ਨੂੰ ਕੁਝ ਹੋ ਗਿਆ ਮੈਨੂੰ ਫੇਰ ਹੈ, ਫਿਰ ਤੇਰਾ ਕਿਹਦੇ ਨਾਲ ਹੋਊਗਾ ਮੋਹ ਪਿਆਰ?
ਬਬਲੂ, ਉਹੀ ਜਿਹੀਆਂ ਗੱਲਾਂ ਕਾਹਤੋਂ ਕਰੀ ਜਾਂਦਾ ਤੂੰ ਹੈਂ? ਇੰਨਾ ਤਾਂ ਮੈਂ ਨੀ ਡਰਦੀ ਹੈਗੀ ਜਿੰਨਾ ਤੂੰ ਡਰੀ ਜਾਂਦਾ ਬੋਲੇ ਜਿਹਾ।
ਉਹ ਮੇਰਾ ਪਿੰਡ ਆ ਨਾ, ਜੇ ਤੈਨੂੰ ਮੈਂ ਨਹੀਂ ਮਿਲਿਆ ਤੂੰ ਤਾਂ ਹੋਰ ਕਰ ਲੇਂਗੀ ਮਿੰਟਾਂ 'ਚ ਹੀ।
ਅਹੀ ਜੀ ਨਹੀਂ ਹੈਗੀ ਨਾਲੇ ਮੈਂ। ਹਾਂ, ਮੈਂ ਤਾਂ ਤੇਰੇ ਪਿੱਛੇ ਸੀਰੀਅਸ ਹੋਈ ਫਿਰਦੀ ਆਂ।
ਲੱਗਦੀ ਤਾਂ ਹੀ ਯਾਰ, ਮੈਂ ਵੀ ਤਾਂ ਸੀਰੀਅਸ ਆ, ਪਰ ਤਾਂ ਹੀ ਤਾਂ ਕਹਿ ਰਿਹਾ ਹੁਣ ਮੈਨੂੰ ਜਾਣ ਦੇ।
ਮੈਂ ਹੀ ਜਾਨੀ ਆ ਬੋਲਿਆ।
ਜਾਂ ਪਹਿਲਾਂ ਤੂੰ ਲੰਘ।
ਹਾਂ, ਮੈਂ ਮੈਂ ਲੰਘਦੀ ਆ ਤੂੰ। ਚੰਗਾ ਚੰਗਾ, ਪੰਜ ਹਜ਼ਾਰ ਦੇ ਦੀ ਯਾਦ ਕਰਕੇ।
ਦੇ ਦੂੰ।
ਹਾਂ ਚੰਗਾ, ਬਾਏ, ਟਾਟਾ।
ਕੱਲ ਨੂੰ ਆਉਣਾ ਕਿ ਨਾ?
ਆਉਂਗੀ।
ਤੂੰ ਨਾ ਮਿਸ ਕਰੀ ਕਦੇ। ਮੇਰੇ ਸਾਲੀ ਦੇ ਤੂੰ ਤਾਂ ਮੇਰੇ ਜੜਾਂ 'ਚ ਹੀ ਬਹਿ ਗਈ। ਐ ਓ ਰੱਬਾ ਕੀ ਕਰਾਂ। ਸਹੀ ਗੱਲ ਆ ਬਈ, ਵਿਆਹੀ ਵਰੀ ਜਨਾਨੀ ਨਾਲ ਵੀ ਪਿਆਰ ਕਰਨਾ ਔਖੀ ਆ। ਨਾ ਬੰਦਾ ਇੱਧਰ ਦਾ ਤੇ ਨਾ ਉੱਧਰ ਦਾ, ਵਿੱਚ ਵਿਚਾਲੇ ਫਸ ਜਾਂਦਾ। ਤੇ ਨਾ ਤਾਂ ਸਾਲਾ ਹੁਣ ਵਿਆਹ ਕਰਵਾ ਸਕਦਾ, ਜੇ ਕਰਵਾਨਾ ਹਾਂ ਮਾਂ ਮਾਂ ਜਿਹੜੀ ਪੇਪਰ ਲਾ ਲਈ ਮੈਨੇ, ਚੰਗਾ ਰਹਿੰਦਾ ਨਾ ਹੀ ਗੱਲ ਕਰਦਾ। ਲੰਘੀ ਲੈ ਵੀ ਆਲਾ ਦੁਆਲਾ ਜਿਹਾ ਦੇਖ ਕੇ ਤੂੰ ਵੀ ਲੰਘ ਮਿੱਤਰਾ।
ਉਹੀ ਖਪੀ ਜਾਂਦਾ ਜਵਾਕ। ਚੱਲ ਮੈਂ ਤਾਂ ਆਖਿਆ ਸੀ ਵੀ ਐਵੇਂ ਯਾਰ ਕਾਹਨੂੰ ਕੱਢਦਾ ਪਾਣੀ, ਹੋਰ ਲੜਾਈ ਹੋਊ ਕਿਸੇ ਨਾਲ। ਆਏ ਹਾਏ, ਥੱਕ ਜਾਂਦੇ, ਕਿਹੜਾ ਤੁਰਿਆ ਜਾਂਦਾ।
ਲੈ ਹਾਂ ਬੈਠਾ ਬਾਪੂ
ਘਰੇ ਲਾਈਟ ਨਹੀਂ ਹੋਣੀ, ਇੱਥੇ ਹੀ ਬਹਿ ਜਾ ਮਨਾ।
ਇਹਦੇ ਨਾਲ ਬਹਾਨੇ ਹੀ ਲਾਉਂਦੇ। ਹੈਲੋ, ਹਾਂਜੀ ਹਾਂਜੀ ਸਰ।
ਇਹ ਕਿੱਧਰੋਂ ਆ ਗਿਆ?
ਅੱਛਾ ਜੀ, ਅੱਛਾ ਜੀ। ਫੀਸ ਸਰ ਹੁਣ ਕਾਹਦੀ ਫੀਸ ਹੈ ਜੀ? ਆ ਪਿੱਛੇ ਜਿਹਾ ਭਰ ਕੇ ਆੜਾ ਜੀ ਫੀਸ ਜੀ ਹੁਣ। ਅ, ਅੱਛਾ ਜੀ, ਅੱਛਾ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਰ। ਠੀਕ ਹੈ ਜੀ ਸਰ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਬਾਪੂ, ਕਿੱਧਰ ਮਾਰਿਆ ਗੇੜਾ?
ਖੂਚ ਗਿਆ ਤੀ, ਖੇਤੋਂ ਆਇਆ, ਹੋਰ ਕਿੱਧਰ ਜਾਣਾ ਤੀ?
ਠੰਡਾ ਵੀ ਬੋਲ ਪਿਆ ਕਰ ਬਾਪੂ। ਕਿਉਂ
ਠੰਡਾ ਵੀ ਬੋਲ ਪਿਆ ਕਰ। ਤੂੰ ਇੱਧਰੋਂ ਨਿਕਲੇ ਰਹਿਣਾ, ਖੇਤ ਵਗ ਜਾ।
ਉਹ ਇਹਦਾ ਮੁੰਡਾ ਤਾਰ ਕੇ ਗਿਆ ਸੀ ਮੈਨੂੰ ਇੱਥੇ।
ਮੁੰਡੇ ਨਾਲ ਮਕਰਾਵਾ ਲੈਣ ਗਿਆ ਸੀ, ਉਹ ਤਾਂ ਜਵਾਕ ਦਾ ਲੜਨ ਨੂੰ ਤਿਆਰ ਹੋ ਰਿਹਾ, ਕੋਈ ਪਾਣੀ ਨਹੀਂ ਕੱਢਣ ਦਿੰਦਾ, ਆਪਣੇ ਪਈ ਜਾਂਦਾ ਹੈਗਾ।
ਉਹ ਕਰ ਲਾਂਗੇ ਕੋਈ ਨਾ, ਉਹ ਤਾਂ ਮੈਨੂੰ ਅੜ ਕੋਈ
ਕਰ ਲੈ, ਕਦ ਕਰ ਲੇਗਾ? ਜਦੋਂ ਸੁੱਕ ਗਈ ਅਰਸਾ ਤਾਂ ਗਈ, ਉੱਥੋਂ ਤਾਂ ਡੇਗੀ ਪੱਤੇ ਜੇ।
ਉਹ ਸਾਡੇ ਸਰ ਦਾ ਫੋਨ ਆਇਆ ਸੀ, ਮੈਨੂੰ ਲੱਗਦਾ ਤੇਰੇ ਸਾਹਮਣੇ ਹੀ ਆਇਆ ਸੀ। ਉਹ ਬਾਪੂ, ਉਹ ਫੀਸ ਕਹਿੰਦੇ ਸੀ, ਆਹ ਜਿਹੜੀ ਸਮੈਸਟਰ ਦੀ ਫੀਸ ਹੀ ਰਹਿੰਦੇ ਕੁਛ ਕਾ।
ਹਾਂ,
ਉਹ ਫੀਸ ਕਹਿੰਦੇ ਸੀਗੇ।
ਫੇਰ ਮੈਂ ਕੀ ਕਰਾਂ?
ਅਮ, ਫੀਸ ਭਰਨੀ ਆ ਹੁਣ ਤੁਸੀਂ ਨਹੀਂ ਕਰੋਗੇ ਤੇ ਹੋਰ ਕੌਣ ਕਰੂਗਾ?
ਮੈਂ ਹੁਣ ਕਿੱਥੋਂ ਲਿਆ? ਮੈਂ ਪਿੱਛੇ ਦਾ ਭਰ ਕੇ ਹਟੇ ਦਸ ਹਜ਼ਾਰ ਹੋਏ, ਹਜੇ ਮਹੀਨਾ ਨਹੀਂ ਹੋਇਆ।
ਉਹ ਬਾਪੂ, ਫਿਰ ਇਹ ਅਮ, ਜਿਹੜੀ ਵੱਡੀ ਪੜ੍ਹਾਈ ਹੁੰਦੀ ਤੇ ਫੀਸਾਂ ਹੀ ਚੱਲਦੀ ਰਹਿੰਦੀਆਂ ਨੇ।
ਪਰ ਤੈਨੂੰ ਕਿਹਾ ਹਟ ਜਾ ਕਿਤੋਂ ਮਰਜੀ, ਪਰ ਮੇਰੇ ਲਵੇ ਨਹੀਂ ਹੈਗੀ ਦਵਾਨੀ।
ਅਮ, ਬਾਪੂ ਕਮਾਲ ਕਰਦਾ ਹੁਣ ਇੰਨੇ ਪੈਸੇ
ਮਾਰੀ ਜਾਣਾ, ਬਿੱਲ ਆਇਆ ਪੈਗਾ ਪੰਦਰਾਂ ਹਜ਼ਾਰ, ਏਸੀ ਬੰਦ ਨਹੀਂ ਕਰਦੇ ਯਾਰ। ਮੈਂ ਕਿੱਧਰੋਂ ਕਿੱਧਰੋਂ ਲਿਆ? ਮੈਂ ਬਿੱਲ ਵਾਸਤੇ ਫੜੂਗਾ, ਮੀਟਰ ਲੈ ਜਾਣਗੇ ਪੱਟ ਕੇ, ਮੈਂ ਤੈਨੂੰ ਦੱਸਾਂ ਗੱਲ।
ਉਹ ਕਿਧਰ ਨਹੀਂ ਪੜਦੇ ਮੀਟਰ।
ਹਾਂ, ਪੱਟਦੇ ਕਿਉਂ ਨਹੀਂ? ਤੇਰਾ ਉੱਥੇ ਦਾਦਾ ਲੱਗਿਆ ਕਿ ਪਿਓ ਲੱਗਿਆ ਤੇਰਾ ਉੱਥੇ?
ਓਏ ਹੌਲੀ ਹੌਲੀ ਕਰਕੇ ਭਰ ਦਾਂਗੇ, ਕਿੱਡੀ ਕੀ ਗੱਲ ਹੈ।
ਤੇ ਮੈਂ ਹੌਲੀ ਹੌਲੀ ਕਰਕੇ ਤੂੰ ਤਾਂ
ਹੁਣ ਜਿਹੜੀ ਫੀਸ ਆ ਮੇਰੀ, ਪਹਿਲਾਂ ਇੰਨੇ ਪੈਸੇ ਭਰ ਕੇ ਨੂੰ ਸਾਰੇ ਭਰੇ ਹੋਏ ਪੈਸੇ ਆਪਣੇ ਵੇਸਟ ਜਾਣਗੇ ਨਹੀਂ।
ਜਾਣਗੇ ਉਹ ਤਾਂ। ਮੈਂ ਤਾਂ ਉਦੋਂ ਦਾ ਕਹੀ ਜਾਂਦਾ ਭਾਈ ਕੀ ਕੀ ਕਰੀਏ, ਆੜਤੀਆ ਨਹੀਂ ਦਿੰਦਾ ਹੈਗਾ। ਹੁਣ ਫਸਲ ਦਾ ਮੂੰਹ ਸਿਰ ਹੈਗਾ, ਉਹ ਕਾਹਦੇ ਸਿਰ ਤੇ ਦੇਊਗਾ? ਉਹਨੂੰ ਕੀ ਪਤਾ ਨਹੀਂ ਹੈਗਾ।
ਬਾਪੂ ਐਂ ਕਿਉਂ ਕਰਦਾ? ਦੇਖੀ, ਅੱਠ ਹਜ਼ਾਰ ਰੁਪਏ ਦੀ ਗੱਲ ਤਾਂ ਹੈਗੀ ਸਾਰੀ।
ਤੇਰਾ ਸਾਲਖਣੇ ਲਿਆਵਾਂ ਕਿੱਥੋਂ? ਉਹ ਤੋਂ ਲਿਆਉਣੇ ਪੈਣਗੇ। ਤੇਰਾ ਕੁਛ ਲੱਗਦਾ, ਜਾ ਕੇ ਤਾਂ ਦੇਖ ਮੇਰੇ ਨਾਲ ਕਿਵੇਂ ਕਿਵੇਂ ਬੋਲਦਾ ਅਗਲਾ।
ਬਸ ਤੁਸੀਂ ਨਾ
ਅਗਲਾ ਕਹਿ ਜਾਂਦਾ ਪਹਿਲਾਂ ਵਾਲੇ ਤਾਂ ਦਿੱਤੇ ਨਹੀਂ ਹਜੇ।
ਉਹੀ ਗੱਲ ਆ ਨਾ, ਤਾਂ ਹੀ ਤਾਂ ਲੋਕ ਟੱਚਰਾਂ ਕਰਦੇ ਨੇ ਪਹਿਲੀ। ਕਹਿੰਦਾ ਤੇਰੇ ਵਾਲਾ ਬੁੜਾ ਤਾਂ ਸਾਰਾ ਦਿਨ ਕਹਿੰਦਾ ਢਿੱਡ ਨੂੰ ਗੱਠਾਂ ਦੇ ਕੇ ਹੀ ਰੱਖਦਾਗਾ
ਲੋਕ ਟੀਚਰਾਂ ਕਰਦੇ ਨੇ, ਢਿੱਡ ਨੂੰ ਗੱਠਾਂ ਦੇ ਗਿਆ। ਐਡੇ ਕੀ ਬੈਂਕ ਭਰੇ ਪਏ ਨੇ ਆਪਣੇ, ਢਿੱਡ ਨੂੰ ਗੱਠਾਂ ਦਾ
ਬਾਈ। ਉਹ ਫਿਰ ਉਹੀ ਤਾਂ ਗੱਲ ਹੈ ਵੀ ਜਿੱਦਾਂ ਪੈਸੇ ਨਾ ਹੋਣ ਤਾਂ ਤਾਂ ਬੰਦਾ ਕਹਿੰਦਾ ਸੋਹਣਾ ਲੱਗਦਾ। ਸਭ ਕੁਝ ਹੈਗਾ ਪੱਲੇ ਦੱਲੇ ਤੇਰੇ ਸਭ।
ਸਵਾਹ ਹੈ। ਕਿੱਥੇ ਹੈ ਪੱਲੇ ਤੱਲੇ?
ਕਾਹਨੂੰ ਬਾਪੂ ਹੁੰਦੇ ਹੋਏ ਬਾਵਜੂਦ
ਖੰਗਲ ਦਾ ਕਰਤੇ ਮੇਰਾ ਸਾਲਾ ਕੌਡੀ ਦਾ ਕੰਮ ਨਹੀਂ ਕਰਦਾ। ਦੇ ਦੇ ਦਸ ਹਜ਼ਾਰ, ਦੇ ਦੇ ਵੀਹ ਹਜ਼ਾਰ, ਦੇ ਦੇ ਪੰਜ ਹਜ਼ਾਰ ਰੁਪਈਏ ਤੋਂ ਬਿਨਾਂ ਗੱਲ ਕਰੀਏ ਕਦੇ ਮੇਰੇ ਕੋਲੇ ਆ ਕੇ?
ਬਾਪੂ ਲੱਗ ਗਿਆ ਪੈਸੇ ਜਦੋਂ ਲੱਗ ਗਿਆ ਬਾਪੂ ਪੈਸੇ ਵੀ ਤੇਰੇ ਕੋਲ ਹੀ ਆਣਗੇ ਸਾਰੇ।
ਮੇਰੇ ਕੋਲ ਆਪਦੇ ਆਪ ਹੀ ਰੱਖ ਲੈ ਲਾ ਕੇ, ਮੈਨੂੰ ਤਾਂ ਲੋੜ ਨਹੀਂ, ਤੇਰਾ ਹੀ ਢਿੱਡ ਭਰ ਜੇ ਉਹੀ ਬਹੁਤ ਹੈ।
ਮੈਂ ਕਿਹਨੂੰ ਦੇਣੇ ਨੇ ਪੈਸੇ?
ਮੈਂ ਤਾਂ ਇਸੇ ਨਾਲ ਸਾਰ ਲੂ ਜਿਹੜੀਆਂ ਹੈਗੀਆਂ ਦੋ ਚਾਰ ਕਿਲੜੀਆਂ।
ਯਾਰ ਬਾਪੂ ਆ, ਬਾਪੂ ਐਂ ਕਿਉਂ ਕਰਦਾ? ਦੇਖੀ ਮੰਨੀ ਦੀ ਹੁੰਦੀ ਆ ਕਿ ਅੱਠ ਹਜ਼ਾਰ ਰੁਪਏ ਦੀ ਗੱਲ ਤਾਂ ਹੈਗੀ ਆ, ਮਜਬੂਰੀ ਆ ਹੁਣ ਤੈਨੂੰ ਪਤਾ ਹੁਣ ਜਦੋਂ ਕਮਾਉਂਦੀ ਨਹੀਂ ਹੈਗਾ ਮੈਂ।
ਹਾਂ ਨਾ ਨਾ, ਇਹ ਲਿਹਾਜ਼ ਲਵੇ ਜੇ ਲੱਗ ਚਾਹੇ ਦੂਰ ਰਹਿ, ਆਪਣੇ ਲਵੇ ਨਹੀਂ ਹੈਗਾ ਰੁਪਈਆ। ਮੈਂ ਤੈਨੂੰ ਦੱਸਾਂ ਗੱਲ, ਜ਼ਹਿਰ ਖਾਣ ਨੂੰ ਪੈਸਾ ਨਹੀਂ, ਅੱਠ ਹਜ਼ਾਰ ਥੋੜਾ ਹੁੰਦਾ ਹੈਗਾ।
ਉਹ ਬਾਪੂ ਆਹੀ ਲਾਸਟ ਸਾਲ
ਦਵਾਨੀ ਦਵਾਨੀ ਨੂੰ ਤਰਸਣ ਲੈ ਰਿਹਾ, ਸਾਲਾ ਬਣਿਆ ਅੱਠ ਦਾ।
ਆਹ ਲਾਸਟ ਸਾਲ ਆ, ਸਾਰੇ ਭਰੇ ਹੋਏ ਪੈਸੇ ਆਪਣੇ ਆਈ ਜਾਣਗੇ। ਨਹੀਂ
ਤੇਰਾ ਤਾਂ ਲਾਸਟ ਆਉਂਦੀ ਨਹੀਂ ਇੱਥੇ, ਮੇਰਾ ਉਹੀ ਗੱਲ ਹੈ, ਨਿਬੜ ਜੂਗਾ ਕੰਮ ਇੰਨੇ।
ਉਹ ਨਹੀਂ ਨਿਬੜਦਾ ਬਾਪੂ, ਐਂ ਕਿਉਂ ਕਰਦਾ ਹੁੰਦਾ?
ਹਾਂ ਅੱਜ ਲਾਸਟ ਹੈ ਇੱਧਰ ਤਾਂ, ਫਲਾਣਾ ਸਮੈਸਟਰ ਹੈ ਤੇ ਮਕਾ ਸਿਸਟਰ ਫੋਨ ਹੈ ਉਹ ਇੱਥੇ ਨਾ ਇੱਥੇ ਜਲਾ ਕੱਲਾ ਫੋਨ ਹੈ, ਇਹ ਚ ਕੁਛ ਨਹੀਂ ਹੈਗਾ।
ਨਹੀਂ ਬਾਪੂ ਹੈ ਨਹੀਂ ਮੈਨੂੰ ਪਤਾ, ਮੈਂ ਕਿਹਨੂੰ ਮੰਗੂੰਗਾ? ਪਿਓ ਕੋਲ ਹੀ ਪੈਸੇ ਮੰਗਦਾ ਜਵਾਕਾ
ਪਿਓ ਕੋਲੇ ਜੇ ਹੋਣਗੇ ਫੇਰੇ ਦੇਊ।
ਉਹ ਸਾਰਾ ਕੁਛ ਆ।
ਉਹੀ ਗੱਲ ਸਾਲੇ ਨੇ ਇੱਕੇ ਹਿੰਡ ਫੜ ਰੱਖੀ ਆ, ਉੱਥੋਂ ਦੁਖੀ ਹੋਇਆ, ਮੈਂ ਕਿਹਾ ਚੱਲ ਇੱਥੇ ਆਰਾਮ ਕਰਦੇ, ਇੱਥੋਂ ਪਿੱਪਲ ਤੂੰ ਲਾ ਕੇ ਆ ਕੇ ਜਾ ਲਾਉ ਕਟਾ ਲਾ ਆਪਦਾ, ਕਹਦੇ ਕੱਟ ਦੋ ਨੌ ਮੇਰੇ ਤਾਂ
ਉਹ ਇਹ ਪਹਿਲੀ ਦੂਜੀ ਦਾ ਸਵਾਲ ਥੋੜੀ ਆ ਇਹ ਵੀ ਨੌ ਕੱਟ ਦੇਣਗੇ, ਜਦੋਂ ਇੱਕ ਵਾਰੀ ਦਾਖਲਾ ਭਰਿਆ ਗਿਆ।
ਕਿਧਰੇ ਨਹੀਂ ਡੀਸੀ ਲੱਗਦਾ ਤੂੰ ਸਾਲਕਣਾ ਨੌਕਰ ਵਾਲਾ ਦਾ ਨੇ ਨਹੀਂ ਕਿਸੇ ਦੇ।
ਬਸ ਇਹੀ ਸੁਣਦਾ, ਇਹੀ ਕੁਛ ਆਂਦਾ ਕਿ ਨੌਕਰ ਲਾ ਦਿੰਦੇ। ਪਹਿਲਾਂ ਤੁਸੀਂ ਨੌਕਰ ਰਲਦੇ ਰਹੇ, ਹੁਣ ਸਾਨੂੰ ਰਲਾ ਦਿਓ।
ਹੋਰ ਮੁੰਡਾ ਖੇਤੀ ਕਰੀ ਜਾਂਦਾ ਉਹ ਆ ਉਹਨਾਂ ਵਾਲਾ ਇਹਦਾ ਨਾਲ ਨੀਨੂ ਹੈ ਜਿਹੜਾ ਪੰਪ ਤੇ ਲੱਗ ਰਿਹਾ, ਉਹਦੇ ਨਾਲ ਲੱਗ ਜਾ। ਮੇਰੇ ਸਾਲਕਣੇ ਉਹ ਲੈ ਪੰਜ ਸੱਤ ਹਜ਼ਾਰ ਲੈਂਦਾ, ਕੋਈ ਰੁਪਈਏ ਚ ਰੁਪਈਏ ਰਲਦਾ ਹੋ ਜਾਂਦਾ।
ਹਾਏ ਓ ਰੱਬਾ, ਤੁਹਾਡਾ ਢਿੱਡ ਨਹੀਂ ਭਰਦਾ ਬਾਪੂ, ਤੁਹਾਡਾ ਢਿੱਡ ਨਹੀਂ ਭਰਦਾ ਹੈਗਾ। ਤਾਂ ਪੰਜ ਸੱਤ ਹਜ਼ਾਰ ਨਾਲ ਤੇਰੀ ਕਿਹੜੀ ਕੋਠੀ ਪਾਲੇਗਾ? ਕੋਠੀ ਪਾਲੇਗਾ ਤੂੰ? ਕੋਈ ਗੱਲ ਤਾਂ ਕੋਈ ਚੱਜ ਸੱਜ ਦੀ ਕਰ ਲਿਆ ਕਰ ਵੀ ਹਾਂ ਵੀ ਆਹ ਗੱਲ ਦੇ ਵਿੱਚ ਦਮ ਹੈਗਾ। ਜੇ ਵਧੀਆ ਗੱਲ ਹੋਵੇ ਫਿਰ ਤਾਂ ਬਾਈ ਕਰਦਾ ਵੀ ਸੋਹਣਾ ਲੱਗਾ।
ਵੱਧ ਵਾਲਿਆਂ ਤੇ ਕੌਣ ਰੱਖੂ ਤੈਨੂੰ, ਰਹਿ ਜਾ। ਮੈਂ ਕਦ ਕਹਿਣਾ ਵੀਹ ਲੈ ਲੈ, ਤੀਹ ਲੈ ਲੈ, ਕਿੱਥੇ ਮਿਲਦਾ ਹੈ ਤੈਨੂੰ?
ਉਹ ਬਾਪੂ ਵੀਹ ਤੀਹ ਹਜ਼ਾਰ ਕੇ ਇਹਦਾ ਸਿਰਫ ਛੋਟੀਆਂ ਗੱਲਾਂ ਨੇ। ਜਦੋਂ ਤੇਰੇ ਪੁੱਤ ਨੂੰ ਨੌਕਰੀ ਮਿਲ ਗਈ ਨਾ, ਸਿੱਧੀ ਲੱਖ ਰੁਪਏ ਤਨਖਾਹ ਹੋਊਗੀ।
ਹੂੰ
ਪੂਰੇ ਪਿੰਡ 'ਚ ਉਹਦਾ ਹਿੱਕ ਤਾਣ ਕੇ ਤੁਰਿਆ ਕਰੇਗਾ, ਐ ਮੇਰਾ ਮੁੰਡਾ ਐ। ਫਿਰ ਉਦੋਂ ਤੈਨੂੰ ਐ ਵੀ ਨਹੀਂ ਕਹਿਣਾ ਹੈਗਾ, ਉਹ ਜਿਹੜੇ ਪੈਸੇ ਲੱਗੇ ਨੇ ਉਹ ਵੀ ਭੁੱਲ ਗਿਆ ਤੂੰ ਇੱਕ ਦਿਨ 'ਚ ਹੀ।
ਹੈਂ ਆਹੋ ਲੱਗੀ ਬਸ ਸੁਪਨੀ ਦਿਖਾਈ ਜਾਈ, ਸੁਪਨੀ ਦਿਖਾਈ ਜਾਈ ਕੱਲੇ।
ਉਹ ਜੇ ਉਹ ਜੇ ਸੁਪਨੇ ਦੇਖਾਂਗਾ ਤਾਂ ਹੀ ਪੂਰੇ ਹੁੰਦੇ ਨੇ, ਹੈ।
ਹਾਂ
ਜਿੰਨਾ ਕੋਈ ਚੀਜ਼ ਦਾ ਆਪਾਂ ਸੁਪਨਾ ਦੇਖਦੇ ਨੇ ਉਹਨਾਂ ਤੱਕ ਪੂਰੇ ਨਹੀਂ ਹੁੰਦੇਗੇ।
ਰੁੜ ਜਾ, ਮਰ ਜਾ, ਖੇਤ ਮਰ ਜਾ, ਹਟ ਜਾ ਹਟ ਜਾ, ਕਿਉਂ ਕੰਨ ਖਾਈ ਜਾਂਦਾ ਮੇਰੇ, ਨਿਕਲ ਜਾ ਕਿਸੇ ਪਾਸੇ। ਦੱਸ ਮੈਂ ਤੈਨੂੰ ਕਿੱਥੋਂ ਦੇ ਦਾਂ ਢਾਵੇਂ ਹੈ?
ਤੂੰ ਦੇ ਦੇ ਬਾਪੂ, ਜਿੰਨਾ ਕਹੇਗਾ ਉਹਨੇ ਕੁ ਦੇ ਦੇ।
ਇਹ ਦੇ ਆਪਦਾ ਤਾਂ ਆਪਰੇਸ਼ਨ ਨਹੀਂ ਕਰਾਇਆ ਗਿਆ ਮੈਥੋਂ, ਅੱਖਾਂ ਤੋਂ ਦੀਣੋਂ ਹਟ ਗਿਆ।
ਆਪਰੇਸ਼ਨ ਜਦੋਂ ਢਿੱਡ ਨੂੰ ਗੱਠਾਂ ਦਊਂਗੇ ਆਪਰੇਸ਼ਨ ਹੀ ਹੋਣਗੇ ਫਿਰ।
ਇਹਨੂੰ ਗੱਠਾਂ ਦੇਉਂਗੇ ਢਿੱਡ ਨੂੰ ਮੇਰਾ ਸਾਲਗਣਾ ਤੁਹਾਡੇ ਕਰਕੇ ਦਿੱਤੀਆਂ ਨੇ, ਕੀ ਮੈਂ ਸ਼ੌਂਕ ਪਗਾ ਲਏ ਹੈ?
ਹਾਂ, ਕਦੇ ਢਿੱਡ ਦਾ ਆਪਰੇਸ਼ਨ ਕਰਾ ਲਿਆ, ਕਦੇ ਕੁਝ।
ਤੁਸੀਂ ਪਾਲਿਓ, ਪੜਾਈਆਂ ਤੇ ਖਰਾਬ ਹੀ ਕਰੇ ਨੇ, ਖਰਾਬ ਹੀ ਕਹੂੰਗਾ ਮੈਂ ਤਾਂ ਭਾਈ, ਜਦੋਂ ਮੈਨੂੰ ਤਾਂ ਕੋਈ ਰਾਸ ਨਹੀਂ ਆਇਆ।
ਸਾਨੂੰ ਕੀ ਦੇਤਾ? ਹਾਂ ਬਸ ਉਹੀ ਗੱਲ ਆ, ਦਵਾਈਆਂ ਬੂਟੇ ਦੇ ਪੈਸਾ ਲਾ ਦੋਗੇ ਕਿਸੇ ਦਿਨ।
ਹਾਂ ਦਵਾਈਆਂ
ਭਲਾ ਨਾ ਕਰੀਏ ਆਪਣੇ ਜਵਾਕਾਂ ਨੂੰ। ਲੋਕ ਆਪਦੇ ਜਵਾਕਾਂ ਨੂੰ ਇੰਨਾ ਕੁਝ ਕਰ ਦਿੰਦੇ ਆਪਣੇ ਜਵਾਕਾਂ ਵਾਸਤੇ, ਉਹਨਾਂ ਦੀ ਚੰਗੀ ਪਰਵਰਿਸ਼ ਵਾਸਤੇ ਇੰਨਾ।
ਨਾ ਮੂੰਹ ਤੇ ਮਾਰੂ ਲਾਫੜਾ, ਹਜੇ ਉਹ ਕਰਦਾ ਕੀ ਨਹੀਂ ਕਰਿਆ ਤੇਰੇ ਵਾਸਤੇ ਓਏ ਹੈ?
ਮੇਰਾ ਸਾਗਣਾ ਸੜੇ ਚਾਦਰੇ 'ਚ ਬੈਠਾ, ਦੇਖ ਲੈ ਦੋੜੇ ਜਿੱਡੀ ਪਾਈ ਬੈਠਾ ਪੈਂਟ, ਇਹ ਕਿਹਦੇ ਸਿਰ ਤੋਂ ਆਈ ਐ?
ਪਰ ਕਰੋਗੇ ਨਹੀਂ। ਉਹਦੀ ਆਈ ਪਰ ਦੋੜੇ ਵਰਗੀ ਦੋੜੇ ਵਰਗੀ ਕਹਿ ਦੇਣਾ।
ਹਾਂ, ਮੇਰਾ ਸਾਲਕਣਾ ਸੜੇ ਚਾਦਰੇ 'ਚ ਬੈਠਾ ਹੈ, ਆ ਪਾਈ ਬੈਠਾ ਹੈ ਅਠਾਰਾਂ ਸੌ ਦੀ। ਕਦੇ ਕਹਿੰਦਾ ਮੇਰਾ ਸਾਲਕਣਾ ਪਤਾ ਨਹੀਂ ਟੇਮੀ ਦੀ ਹੈ, ਕਦੇ ਕਾਸੇ ਦੀ ਲਿਆ, ਕਦੇ ਕਾਸੇ ਦੀ।
ਉਹ ਬਾਪੂ ਸਾਰੇ ਹੀ ਕਰਦੇ ਨੇ ਆਪਣੇ ਜਵਾਕਾਂ ਵਾਸਤੇ, ਤੂੰ ਕਿਹੜਾ ਲੈਦੀ ਕਰਦਾ ਕੋਈ?
ਹਾਂ ਹਾਂ, ਲਈਦਾ ਕਰਦਾ ਫਿਰ ਤੂੰ ਆਏਗਾ, ਤੂੰ ਕਹਿੰਦਾ ਕਰਿਆ ਨਹੀਂ ਓਏ।
ਕਰਿਆ ਨਹੀਂ, ਪਰ ਜਦੋਂ ਹਟਦੇ ਨਹੀਂ ਇੱਕ ਗੱਲ ਦੇ ਬਾਅਦ ਪੈਣੋਂ ਹਟਦੇ ਨਹੀਂ, ਖੇਤ ਦਾ ਕੰਮ ਨਹੀਂ ਕਰਦਾ ਕਦੇ, ਉਹ ਤਾਂ ਕੰਮ ਨਹੀਂ ਕਰਵਾਉਂਦਾ, ਵੀ ਜਿੰਨੇ ਜੋਗਾ ਬੰਦਾ ਹੈ ਘਰ ਦੇ ਕੰਮ ਕਰੀ ਜਾਂਦਾਗਾ।
ਹਾਂ ਬਾਤ ਪੈਨੋ ਜਿੰਨੇ ਜੋਗਾ ਉਹ ਕਿੱਦਾਂ ਦਾ ਕਮਾਈ ਕਰਨ ਲੱਗ ਗਿਆ ਹੈ। ਤੂੰ ਪੜਿਆ ਨਹੀਂ ਹੈਗਾ, ਮੈਨੂੰ ਤਾਂ ਕੋਈ ਸੁੱਖ ਸਾਰਾ ਨਹੀਂ ਤੇਰੇ ਪੜੇ ਦਾ, ਉਹਦਾ ਹੋ ਗਿਆ ਭਾਈ ਮਾੜਾ ਮੋਟਾ, ਚੱਲ ਉਹਨੇ ਉਹੀ ਗੱਲ ਹੈ ਫਰਕ ਪਾਇਆ ਵਿਹਲਾ ਨਾਲ ਸਹਾਰਾ ਲਵਾਉਣਾ।
ਫਿਰ ਉਹ ਪ- ਉਹ ਪੜਿਆ ਨਹੀਂ ਗਿਆ, ਮੈਂ ਪੜਨ ਲੱਗ ਗਿਆ।
ਵਗ ਜਾ ਇੱਥੋਂ, ਮੇਰੇ ਕੰਨ ਨਾ ਖਾ ਯਾਰ, ਲੰਘ ਜਾ ਕਿਸੇ ਪਾਸੇ, ਨਹੀਂ ਮੈਨੂੰ ਉੱਠਣਾ ਪਊਗਾ।
ਪੜ੍ਹਨਾ ਪਊਗਾ।
ਹਾਂ,
ਭਾਈ ਕਿੱਥੇ ਆ ਹੁਣ?
ਖੇਤ ਆ ਉਹ, ਬੈਡਾਂ ਤੇ ਨਹੀਂ ਪਿਆ ਤੇਰੇ ਵਾਂਗੂ ਹਲ ਹਲ ਨਹੀਂ ਕਰਦਾ ਫਿਰਦਾ।
ਚੱਲ ਠੀਕ ਆ, ਕੋਈ ਨਾ, ਨਾਲੇ ਮੈਂ ਵੀ ਮਾਰਨਾ ਗੇੜਾ, ਰੋਜ਼ ਕਹਿ ਦਿੰਦਾ ਖੇਤ ਨਹੀਂ ਜਾਂਦਾ, ਖੇਤ ਨਹੀਂ ਜਾਂਦਾ ਹੈਗਾ।
ਮਾਰਿਆ ਗੇੜਾ, ਤੂੰ ਤਾਂ ਚਾਰ ਚੰਨ ਲਾ ਦੇਂਗਾ ਉੱਥੇ ਜਾ ਕੇ।
ਹਾਂ ਕੋਈ ਨਾ, ਜਿੱਥੇ ਉਹਨੇ ਲਾਤੇ ਮੈਂ ਲਾ ਦੂੰਗਾ।
ਚੋ ਯਾਰ ਪਾਣੀ ਯਾਰ ਨਿਕਲਦੀ ਨਹੀਂ ਹੈਗਾ ਕਿਧਰ ਯਾਰ, ਕੀ ਕਰੀਏ?
ਹਾਂ ਬਾਈ ਕਿਵੇਂ ਹੋ?
ਉਹ ਬਾਬਾ ਗੁਰੂ ਕਿਉਂ ਰੱਬ ਦਾ ਪਹਿਲੀ ਨਹੀਂ ਮਾਣਿਆ ਗਿਆ, ਉੱਤੋਂ ਤੂੰ ਆ ਗਿਆ, ਕਿਉਂ ਮੀਂਹ ਪਵਾਵੇਂਗਾ?
ਲੈ ਬਾਈ ਤੁਸੀਂ ਨਹੀਂ ਮਾਨ ਹੈਗੇ, ਜੇ ਖੇਤ ਗੇੜਾ ਮਾਰਨਾ ਹੁੰਦਾ ਤਾਂ ਕਹਿ ਦਿੰਦੇ ਹੋ, ਜੇ ਘਰੇ ਬੈਠਣਾ ਨਾ ਤਾਂ ਕਹਿ ਦਿੰਦੇ ਹੋ, ਵੀ ਦੱਸ ਬੰਦਾ ਕੀ ਕਰੇ ਹੋਰ। ਜੇ ਅੱਜ ਮੈਂ ਖੇਤ ਆ ਗਿਆ ਹੁਣ ਤੁਸੀਂ ਕਹਿਣ ਲੱਗੇ।
ਉਹ ਜਦੋਂ ਗੇੜਾ ਮਾਰਨਾ ਸੀ ਉਹ ਤਾਂ ਆਇਆ ਨਹੀਂ ਹੈਗਾ ਤੂੰ।
ਉਹ ਬਾਈ ਚੱਲ ਕੋਈ ਨਾ, ਤੁਹਾਨੂੰ ਪਤਾ ਹੀ ਆ ਬਾਈ ਸਾਡੀ ਪੜ੍ਹਾਈ ਇਹੋ ਜਿਹੀ ਆ ਬਾਈ, ਚੱਲ ਤੇਰੇ ਸਿਰ ਤੇ ਬਾਈ ਐਸ ਕਰੀ ਜਾਂਦੇ ਆ, ਚੱਲ ਤੂੰ ਇੱਧਰ ਕੰਮ ਸਾਂਭੀ ਜਾਣਾਗਾ, ਮੈਂ ਚੱਲ ਪੜ੍ਹੀ ਜਾਂਦਾ ਬਾਈ।
ਆਹੋ ਜਾਣਦਾ ਪੜਾਈਆਂ ਨੂੰ,
ਬਾਈ ਕਿਵੇਂ ਆ ਹੁਣ? ਆ ਨਿਕਲ ਗਿਆ ਸਾਰਾ ਪਾਣੀ ਜੀਰੀ ਚੋਂ?
ਉਹ ਨਿਕਲੀ ਜਾਂਦਾ ਅੱਗੇ ਆ, ਕਿਹੜਾ ਨਿਕਲਣ ਦਿੰਦੇ ਨੇ।
ਇਹ ਕਿਉਂ ਬਾਈ?
ਉਹ ਅਗਲਿਆਂ ਦੇ ਵੀ ਖੜਿਆ ਪਾਣੀ, ਤੈਨੂੰ ਦੂਜਾ ਕੌਣ ਕੱਢਣ ਦੇ ਦੂਗਾ?
ਬਾਈ ਇਹ ਮੈਨੂੰ ਲੱਗਦਾ ਉਹ ਕੀ ਕਹਿੰਦੇ ਨੇ ਜਨਰੇਟਰ ਜਿਹਾ ਮੰਗਾ ਕੱਢ ਦੋ ਨਹੀਂ ਫਿਰ।
ਉਹ ਕੈਪਟੀ ਛੱਡਿਆ ਹੋਇਆ ਪਾਣੀ ਹੌਲੀ ਹੌਲੀ ਨਿਕਲੂਗਾ ਜੇ ਉੱਪਰੋਂ ਦੇਖਦੇ ਨਾ ਵੀ ਮੀਂਹ ਵਧੀਆ।
ਆ ਤਾਂ ਬਾਈ ਜਮੀ ਆਪਣਾ ਜਮੀ ਮਾੜਾ ਕੰਮ, ਮੈਂ ਅੱਜ ਆਇਆ ਬਾਈ, ਲੈ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਉਹ ਤੈਨੂੰ ਕੀ ਸੋਚ ਐ,
ਉਹ ਬਾਈ ਤੈਨੂੰ ਪਤਾ ਫਿਰ ਪੜ੍ਹਾਈ ਕਰਕੇ ਹੋ ਜਾਂਦਾ ਨਾ ਬਾਈ।
ਕਿੱਧਰ ਫਿਰਦਾ ਹੁਣ ਦੁਪਹਿਰੇ ਦੁਪਹਿਰੇ ਤੂੰ?
ਉਹ ਮੈਂ ਤਾਂ ਉੱਥੋਂ ਆਇਆ ਸੀ, ਕਾਲਜ ਤੋਂ ਆਇਆ ਸੀਗਾ, ਉਹ ਫੋਨ ਆਈ ਸਾਡੇ ਸਰਾਂ ਦਾ ਤੇ ਉਹ ਫੀਸ ਨੂੰ ਕਹਿੰਦੇ ਸੀ ਬਾਈ, ਉਹ ਮੈਂ ਬਾਪੂ ਕੋਲ ਤਾਂ ਮੰਗੇ ਸੀਗੇ, ਉਹ ਕਹਿੰਦਾ ਮ, ਬਾਈ ਕੋਲੋਂ ਲੈ ਲਈ। ਮੈਂ ਚਲੋ ਇੱਕ ਵਾਰੀ ਉਹਨਾਂ ਨੇ ਖੇਤ ਗੇੜਾ ਮਾਰਿਆ ਨਾ, ਚਲੋ ਇੰਨੇ ਕੁ ਨਾਲ ਬਾਈ ਚਲੋ ਤੁਸੀਂ ਵੀ ਕਹੋਗੇ ਵੀ ਚਲ ਖੇਤ ਆ ਗਿਆ।
ਕਾਹਦੀ ਫੀਸ ਆ?
ਅ, ਬਾਈ ਆਹੀ ਪੜ੍ਹਾਈ ਦੀ ਅੱਠ ਹਜ਼ਾਰ ਰੁਪਏ ਕੋਈ ਜ਼ਿਆਦਾ ਹੀ ਨਹੀਂ ਬਾਈ।
ਅੱਠ ਹਜ਼ਾਰ ਥੋੜਾ ਹੁੰਦਾ, ਅੱਠ ਹਜ਼ਾਰ ਆ।
ਅਮ, ਬਾਈ ਹੁਣ ਤੁਹਾਨੂੰ ਵੀ ਪਤਾ ਹੀ ਹੈ ਪੜ੍ਹਾਈ ਦੀ ਹੁੰਦੀ ਹੈ ਨਾ ਖਰਚਾ ਤਾਂ ਹੁਣ।
ਆ ਹੁਣ ਤਾਂ ਭਰ ਕੇ ਅੜਿਆ ਤੇਰੀ ਫੀਸ ਯਾਰ,
ਬਾਈ ਹੁਣ ਹੁਣ ਆਏ ਨਾ ਕਰੋ, ਦੇਖੀ ਹੁਣ ਬਸ ਆਹੀ ਦਾ ਸਾਲ ਰਹਿ ਗਿਆ, ਹੁਣ ਥੋੜ੍ਹੇ ਜਿਹੇ ਪਿੱਛੇ ਸਾਰੇ ਪੈਸੇ ਭਰੇ ਨਹੀਂ ਆਪਣੇ, ਸਾਰੇ ਐਂ ਜਾਣਗੇ।
ਕਹਿੰਦਾ ਖੰਗਲ ਕਰਤੇ ਯਾਰ ਜਮੀ ਅਸੀਂ।
ਬਾਈ ਕੀ ਕਰੀਏ ਹੁਣ, ਤੈਨੂੰ ਵੀ ਪਤਾ ਹੀ ਆ ਹੁਣ ਬਾਈ ਮ- ਜੇ ਮੈਂ ਘਰੇ ਕਹੂੰਗਾ ਫਿਰ ਤੈਨੂੰ ਪਤਾ ਭਾਬੀ ਹੋਰੀ ਫਿਰ ਕਹਿਣਗੇ।
ਅਮ, ਤੁਹਾਡੇ ਲਈ ਇੰਨੇ ਕੁ ਤਾਂ ਹੋਣਗੇ ਪੈਸੇ।
ਮੇਰੇ ਕੋਲ ਕੋਈ ਨਹੀਂ, ਬਾਪੂ ਨੂੰ ਪੁੱਛ ਲੱਗੀ ਕਹਿੰਦਾ।
ਅਹ ਬਾਪੂ ਤਾਂ ਕਹਿੰਦਾ ਅਹ, ਬਾਈ ਨੂੰ ਪੁੱਛ ਲਈ, ਕੋਈ ਗੱਲ ਨਹੀਂ ਦੇ ਦੂਗਾ ਤੈਨੂੰ। ਮੈਂ ਕਿਹਾ ਚੱਲ ਹਾਂ, ਐਂ ਤਾਂ ਬਾਈ ਕਿਹੜਾ ਮੈਨੂੰ ਜਵਾਬ ਦਿੰਦਾ, ਬਾਈ ਤਾਂ ਮੇਰਾ ਵਿਚਾਰਾ ਅੱਧੇ ਬੋਲ ਮੇਰੇ ਸਾਰੇ ਕੰਮ ਕਰ ਦਿੰਦਾ। ਮੈਂ ਤੂੰ ਹੀ ਆ ਬਾਪੂ। ਹੂੰ, ਕਹਿੰਦਾ ਮੇਰੇ ਲਈ ਹੈ ਨਹੀਂ ਗੇ। ਮੈਂ ਕਿਹਾ
ਉਹ ਮੈਨੂੰ ਮਿੱਠੀਆਂ ਗੋਲੀਆਂ ਨਾ ਦੇ, ਠੀਕ ਹੈ?
ਬਾਈ ਮਿੱਠੇ ਕੋਲੇ ਕਿੱਥੇ ਦੇ ਰਿਹਾ? ਲੈ ਜੇ ਬੰਦਾ ਆਪਦੇ ਭਾਈ ਸਿਰ ਤੇ ਨਹੀਂ ਐਸ ਕਰੂਗਾ ਤੇ ਹੋਰ ਕਿਹਦੇ ਸਿਰ ਤੇ ਕਰੂਗਾ? ਬਾਈ ਭਾਈ ਹੀ ਹੁੰਦੇ ਨੇ, ਜਿੱਥੇ ਭਾਈ ਖੜ ਜਾਂਦੇ ਨੇ ਨਾਲ ਹੋਰ ਥੋੜੀ ਬਗਾਨਾ ਥੋੜੀ ਖੜਦਾ ਹੁੰਦਾ।
ਉਹ ਮੇਰੇ ਕੋਲੇ ਕਿੱਥੋਂ ਨਾ ਯਾਰ, ਮਤਲਬ ਜਿਹੜੇ ਆਉਂਦੇ ਨੇ ਮੈਂ ਘਰੇ ਫੜਾ ਦਿੰਦਾ।
ਬਾਈ ਬਣ ਕੇ ਐਂ ਕਿਉਂ ਕਰਦੇ ਹੋ, ਦੇ ਦੋ ਤਾਂ।
ਉਹ ਚੱਲ ਮੈਂ ਘਰੇ ਤੇਰੀ ਭਾਬੀ ਨੂੰ ਪੁੱਛਦਾ, ਜੇ ਪਏ ਹੋਏ ਦੇ ਦੂੰਗਾ।
ਬਾਈ ਬਣ ਕੇ ਭਾਬੀ ਬਣੀ ਕੀ ਕੁਛ ਬੋਲੂਗੀ, ਤੁਸੀਂ ਆਪੇ ਬਸ ਹੈਂਡਲ ਕਰ ਲਿਓ ਗੱਲ ਨੂੰ।
ਉਹਦਾ ਖੰਗਲ ਕਰਕੇ ਹਟੇਗਾ। ਚੱਲ ਘਰੇ ਚੱਲਦੇ ਆ ਜਾ।
ਬਾਈ ਖੰਗਲ ਨੂੰ ਕੀ ਕਰ ਰਿਹਾ, ਮੈਂ ਕਿਹੜਾ ਕੋਈ ਮਾੜੇ ਕੰਮ ਤੇ ਪੈਸੇ ਲਾ ਰਿਹਾ ਹੈਗਾ ਹੈਂ? ਆਹੀ ਮੰਗ ਰਿਹਾ ਪੈਸੇ ਬਸ ਵੀ ਪੜ੍ਹਾਈ ਵਾਸਤੇ, ਆਹੀ ਰਹਿ ਗਿਆ ਹੁਣ ਤਾਂ ਇੱਕ ਸਾਲ।
ਤੇਰਾ ਤਾਂ ਸਾਲ ਹੀ ਨਹੀਂ ਪੂਰਾ ਹੁੰਦਾ।
ਉਹ ਬਸ ਬਾਈ ਕਿੱਡੀ ਗੱਲ ਆ ਹੁਣ।
ਆਏ ਹਾਏ, ਸੌਣ ਵੀ ਨਹੀਂ ਦਿੰਦੇ ਹੈਗੇ, ਪਤਾ ਨਹੀਂ ਕਿਹਦਾ ਫੋਨ ਆ। ਹੈ ਇਹ ਤਾਂ ਨਵਾਂ ਜਿਹਾ ਨੰਬਰ ਲੱਗਦਾ ਹੈ। ਕਿਹਦਾ ਹੈ? ਹੈਲੋ,
ਹੈਲੋ,
ਹਾਂਜੀ, ਕੌਣ ਆ?
ਤੂੰ ਕੌਣ ਤੋਂ ਕੀ ਲੈਣਾ ਹੈ? ਤੂੰ WhatsApp ਖੋਲ ਕੇ ਦੇਖ, ਤੇਰੇ ਖਾਤਰ ਗਿਫਟ ਭੇਜਿਆ ਇੱਕ।
WhatsApp ਖੋਲਾਂ?
ਹਾਂ।
ਹੈ ਕੀ ਹੋਊਗਾ WhatsApp 'ਚ? ਇਹ ਆ ਜਾ। ਹਾਏ ਬੂ ਮੈਂ ਮਰ ਜਾ, ਮੇਰੀਆਂ ਫੋਟੋਆਂ। ਹੈਲੋ,
ਹਾਂ,
ਹੈਗੇ ਕੌਣ ਹੋ ਜੀ ਤੁਸੀਂ? ਮੇਰੇ ਮੇਰੀਆਂ ਫੋਟੋ ਕਿੱਥੋਂ ਲੱਭ ਗਈਆਂ ਤੁਹਾਨੂੰ?
ਮੈਂ ਕੋਈ ਮਰਜ਼ੀ ਹੋਵਾਂ, ਤੂੰ ਕਿਹੜਾ ਮੈਨੂੰ ਰਿਸ਼ਤਾ ਕਰਾਉਣਾ।
ਫੇਰ ਫੇਰ ਵੀ ਜੀ ਫਿਰ ਤੁਸੀਂ ਮੇਰੇ ਫੋਟੋ ਕਿੱਥੋਂ ਖਿੱਚ ਲਈਆਂ?
ਮੇਰੀ ਗੱਲ ਸੁਣ ਲਾ,
ਹਾਂਜੀ।
ਕਿਸੇ ਕੋਲ ਦੱਸਣ ਦੀ ਨਾ ਗਲਤੀ ਵੀ ਨਾ ਕਰ ਲਈ। ਜੇ ਤੂੰ ਰੌਲਾ ਪਾਉਣ ਦੀ ਕੋਸ਼ਿਸ਼ ਕਰੀ, ਤੇਰੀ ਫੋਟੋ ਵਾਇਰਲ ਕਰ ਦੂੰ।
ਨਾ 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 ਜੀ, ਐਵੇਂ ਨਾ ਕਰਿਓ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਐਵੇਂ ਨਾ ਕਰਿਓ।
ਐਂ ਕਰੀ ਫਿਰ,
ਹਾਂਜੀ।
ਜਿੱਥੇ ਤੂੰ ਮਿਲਣ ਜਾਨੀ ਹੁੰਨੀ ਆ ਆਪਦੇ ਆਸ਼ਕ ਨੂੰ,
ਹਾਂ, ਹਾਂਜੀ ਹਾਂਜੀ ਹਾਂਜੀ।
ਉਹ ਉੱਥੇ ਪੰਦਰਾਂ ਹਜ਼ਾਰ ਰੁਪਇਆ ਰੱਖਿਆ ਈ।
ਓਏ ਪੰਦਰਾਂ ਹਜ਼ਾਰ ਜੀ, ਪੰਦਰਾਂ ਹਜ਼ਾਰ ਮੈਂ ਕਿੱਥੋਂ ਲਿਆਉਂਗੀ ਜੀ?
ਠੀਕ ਹੈ, ਜੇ ਨਹੀਂ ਹੈਗਾ ਫਿਰ ਰਹਿਣ ਦੇ, ਮੈਂ ਫੋਟੋ ਵਾਇਰਲ ਕਰਦਾ।
ਨਾ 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 ਜੀ, ਫੋਟੋ ਨਾ ਵਾਇਰਲ ਕਰਿਓ, ਮੈਂ ਮੈਂ ਦੇ ਦੂੰਗੀ ਜੀ। ਪਹਿਲਾਂ ਮੈਂ ਪੰਜ ਹਜ਼ਾਰ ਦੇਣਾ ਜੀ ਕਿਸੇ ਦਾ, ਪਹਿਲਾਂ ਉਹ ਦੇਣਾ ਜੀ, ਫਿਰ ਦੇ ਦੂੰਗੀ ਤੁਹਾਨੂੰ ਪੰਦਰਾਂ ਹਜ਼ਾਰ ਜੀ।
ਤੇਰੇ ਪੰਜ ਪੁੰਜ ਹਜ਼ਾਰ ਦਾ ਮੈਨੂੰ ਨਹੀਂ ਪਤਾ, ਮੈਨੂੰ ਮੇਰਾ ਪੰਦਰਾਂ ਹਜ਼ਾਰ ਰੁਪਇਆ ਚਾਹੀਦਾ। ਜੇ ਘੰਟੇ ਦੇ ਵਿੱਚ ਤੂੰ ਪੰਦਰਾਂ ਹਜ਼ਾਰ ਰੁਪਇਆ ਉੱਥੇ ਨਾ ਰੱਖ ਕੇ ਆਈ ਨਾ, ਤਾਂ ਤੇਰਾ ਇਹੋ ਜਿਹਾ ਜਲੂਸ ਕੱਢੂ, ਯਾਦ ਰੱਖੇਂਗੀ।
ਹਾਂਜੀ।
ਉਹ ਕੋਈ ਨਾ ਜੀ, ਪੰਦਰਾਂ ਹਜ਼ਾਰ ਦੇ ਦੇ ਦੂੰਗੀ ਜੀ, ਕੋਈ ਨਾ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਜੇ ਕਿਸੇ ਕੋਲ ਤੂੰ ਗੱਲ ਕਰਨ ਦੀ ਕੋਸ਼ਿਸ਼ ਵੀ ਕਰੀ ਨਾ, ਇਹਦਾ ਅੰਜਾਮ ਬਹੁਤ ਭੈੜਾ ਹੋਊਗਾ।
ਹਾਂਜੀ। ਮੈਂ ਮੇਰੀ ਗੱਲ ਸੁਣ ਲਓ ਜੀ ਇੱਕ ਵਾਰੀ। ਹੈ ਮੈਂ ਕਹਿੰਦੀ ਸੀ ਜੇ ਜੇ ਕੱਲ ਤੱਕ ਰੁਕ ਜਾਂਦੇ ਜੀ ਪੰਦਰਾਂ ਹਜ਼ਾਰ ਮੈਂ ਕੱਲ ਉਹਨੂੰ ਦੇ ਦੂੰਗੀ ਜੀ।
ਚੱਲ ਠੀਕ ਹੈ, ਕੱਲ ਨੂੰ ਤੈਨੂੰ ਬਾਰਾਂ ਵਜੇ ਤੱਕ ਦਾ ਟਾਈਮ ਦਿੱਤਾ, ਸਹੀ ਬਾਰਾਂ ਵਜੇ ਪੰਦਰਾਂ ਹਜ਼ਾਰ ਰੁਪਈਆ ਉੱਥੇ ਹੋਣਾ ਚਾਹੀਦਾ।
ਠੀਕ ਠੀਕ ਹੈ ਜੀ, ਕੋਈ ਨਾ ਜੀ, ਪੰਦਰਾਂ ਹਜ਼ਾਰ ਮੈਂ ਦੇ ਦੂੰਗੀ। ਮੇਰੀ ਇੱਕ ਗੱਲ ਸੁਣ ਲਓ ਜੀ, ਕਿਸੇ ਨੂੰ ਫੋਟੋ ਨਾ ਦਿਖਾਈਓ।
ਮੈਂ ਕਿਸੇ ਨੂੰ ਫੋਟੋ ਨਹੀਂ ਦਿਖਾਉਂਦਾ, ਜੇ ਤੂੰ ਕੋਸ਼ਿਸ਼ ਕਰੀ ਨਾ ਕਿਸੇ ਨੂੰ ਦੱਸਣ ਦੀ।
ਨਾ ਨਾ ਜੀ, ਮੈਂ ਤਾਂ ਕਿਹਨੂੰ ਦੱਸਣਾ, ਮੈਂ ਤਾਂ ਤੁਹਾਨੂੰ ਹੀ ਕਹਿੰਨੀ ਆ ਵੀ ਕਿਸੇ ਨੂੰ ਦੱਸਿਓ ਨਾ।
ਠੀਕ ਹੈ।
ਠੀਕ ਠੀਕ ਹੈ ਜੀ, ਚੰਗਾ ਜੀ।
ਪੰਦਰਾਂ ਹਜ਼ਾਰ ਕੱਲ ਨੂੰ ਬਾਰਾਂ ਵਜੇ ਤੱਕ।
ਬਾ ਬਾਰਾਂ ਵਜੇ ਲੈ ਜਿਓ ਚੱਕ ਕੇ ਜੀ, ਮੈਂ ਪੰਦਰਾਂ ਹਜ਼ਾਰ ਰੱਖ ਕੇ ਆਉਂਗੀ ਫਿਰ ਉੱਥੇ। ਕੱਟ ਤਾ। ਓਏ ਬੂ ਮੈਂ ਮਰ ਜਾ, ਉਹ ਵੀਡੀਓ ਫੋਟੋ ਫੋਟੋ ਕਿਹਨੇ ਖਿੱਚ ਲਈਆਂ? ਉੱਥੇ ਤਾਂ ਕੋਈ ਹੈ ਵੀ ਨਹੀਂ ਸੀ। ਹਾਏ, ਇਹਦਾ ਮਤਲਬ ਸਾਨੂੰ ਕਿਸੇ ਨੇ ਦੇਖ ਲਿਆ। ਹਾਏ ਪੰਦਰਾਂ ਹਜ਼ਾਰ, ਬੂ ਮੈਂ ਪੰਦਰਾਂ ਹਜ਼ਾਰ ਕਿੱਥੋਂ ਲਿਆਉਂਗੀ? ਮੈਂ ਤਾਂ ਪੰਜ ਹਜ਼ਾਰ ਪਿੱਛੇ ਉਹਦੇ ਹਾੜੇ ਕੱਢ ਕੇ ਆਈ ਹਾਂ ਅੱਜ, ਹੁਣ ਪੰਦਰਾਂ ਹਜ਼ਾਰ ਪਿੱਛੇ ਕੱਢਣੇ ਪੈਣਗੇ। ਕਹਿ ਦੂੰਗੀ ਚੱਲ ਬਬਲੂ ਨੂੰ, ਹੋਰ ਕੀ ਹੈਗਾ ਵੀ ਕਿਸੇ ਨੇ ਦੇਖ ਲਿਆ, ਫੋਟੋ ਭੇਜਤੀਆਂ, ਮੈਂ ਕੀ ਕਰਾਂ, ਦੇ ਦੇਣੇ ਪੈਣਗੇ ਅਗਲੇ ਨੂੰ ਤਾਂ ਪੈਸੇ ਹੁਣ।